ਨਸ਼ਾ ਪੰਜਾਬ ਦੇ ਵਿੱਚ ਇੰਨਾ ਹੋ ਗਿਆ, ਗੱਲ ਛੱਡ ਦਿਓ। ਕੌਣ ਲਿਆਉਂਦੀਆਂ? ਸਰਕਾਰਾਂ। ਬਾਰਡਰ ਤੋਂ ਆਪ ਤਾਂ ਨਹੀਂ ਤੁਰ ਕੇ ਆਉਂਦਾ ਨਸ਼ਾ, ਬਾਰਡਰ ਤੋਂ ਆਪ ਤਾਂ ਨਹੀਂ ਤੁਰ ਕੇ ਆਉਂਦਾ ਨਾ, ਸਰਕਾਰਾਂ ਹੀ ਲਿਆਉਂਦੀਆਂ ਨਾ। ਜਿਹੜੇ ਵੱਡੇ ਮਗਰਮੱਛ ਉਹਨਾਂ ਤੱਕ ਤੁਸੀਂ ਪਹੁੰਚਦੇ ਨਹੀਂਗੇ, ਜਿਹੜੇ ਮੇਰੇ ਵਰਗੇ ਆ ਉਹ ਅੰਦਰ ਕੀਤੇ ਫੜ ਕੇ।
ਜਿੰਨਾ ਚਿਰ ਸਾਡੀ ਸਿੱਖ ਕੌਮ ਇਕੱਠੀ ਨਹੀਂ ਹੋਊਗੀ, ਓਨਾ ਚਿਰ ਕੁੱਖ ਨਹੀਂ ਹੋਣਾ। ਉਹ ਇਹ ਕੁਛ ਚੱਲਣਾ। ਕੌਮ ਸਾਰੀ ਇੱਕ ਥਾਂ ਇਕੱਠੀ ਹੋਵੇ, ਇਕੱਠੀ ਹੋ ਕੇ ਤੇ ਸਭ ਕੁਝ ਸੈੱਟ ਹੋ ਸਕਦਾ। ਇਹ ਇਕੱਠੇ ਹੋਣੇ ਨਹੀਂ, ਆਪਸ ਵਿੱਚ ਲੜਦੇ ਰਹਿਣਾ ਤੇ ਇਸੇ ਤਰ੍ਹਾਂ ਹੀ ਪਾੜੋ ਤੇ ਰਾਜ ਕਰੋ ਚੱਲੀ ਜਾਣਾ।
ਪੰਜਾਬ ਦੇ ਪੰਜਾਬ ਨੂੰ ਲੜ ਕੇ ਦੇਖ ਲਿਆ, ਪੰਜਾਬ ਨੂੰ ਭੁੱਖੇ ਰੱਖ ਕੇ ਦੇਖ ਲਿਆ, ਪਰ ਪੰਜਾਬ ਨਹੀਂ ਮਰਿਆ। ਫਿਰ ਇਹਨਾਂ ਕਿਹਾ ਪੰਜਾਬ ਮਰਨਾ ਸਿਰਫ ਨਸ਼ੇ ਨਾਲ, ਨਹੀਂ ਤੇ ਪੰਜਾਬ ਦੇ ਗੱਭਰੂ ਸੱਤ ਸੱਤ ਫੁੱਟੇ ਕਿੱਥੇ ਜਾਂਦੇ ਆ? ਨਸ਼ੇ ਨਾਲ। ਹੁਣ ਚੱਕੀ ਜਾਂਦੇ ਆ, ਗਲਤ ਕੇਸ ਪਾ ਕੇ ਮੁੰਡੇ ਮਾਰੀ ਜਾਂਦੇ ਆ।
ਦੋ ਬੰਦਿਆਂ ਚੋਂ ਜੇ ਤੁਹਾਨੂੰ ਚੋਣ ਕਰਨ ਲਈ ਤੁਹਾਨੂੰ ਮੌਕਾ ਦਿੱਤਾ ਜਾਏ, ਇੱਕ ਪਾਸੇ ਸੁਖਬੀਰ ਸਿੰਘ ਬਾਦਲ, ਦੂਸਰੇ ਪਾਸੇ ਗਿਆਨੀ ਹਰਪ੍ਰੀਤ ਸਿੰਘ, ਤੁਸੀਂ ਕਿਹਨੂੰ ਚੁਣੋਗੇ ਜੀ?
ਅਸੀਂ ਅੱਜ ਤੋਂ ਜਿਹੜੀ ਪੰਥ ਦੀ ਪਾਰਟੀ ਹੈ, ਗਿਆਨੀ ਹਰਪ੍ਰੀਤ ਸਿੰਘ ਨੂੰ ਹੀ ਨੁਮਾਇੰਦਗੀ ਦੇ ਰਹੇ ਹਾਂ।
ਸੁਖਬੀਰ ਸਿੰਘ ਬਾਦਲ 'ਚ ਕੀ ਕਮੀਆਂ ਨੇ ਜੀ? ਉਹ ਕਹਿੰਦੇ ਵੀ ਭਾਈ ਅਸਲੀ ਪੰਥਕ ਅਸੀਂ ਆ, ਲੋਕ ਭਲਾਈ ਦੀ ਪਾਰਟੀ ਸਾਡੀ ਪਾਰਟੀ ਹੈ ਜੀ ਅਸਲੀ ਪਾਰਟੀ। ਇੱਥੇ ਬਹੁਤ ਗਿਣਤੀ ਲੋਕ ਅਜਿਹੇ ਨੇ, ਚਲੋ ਆਪਾਂ ਔਨ ਰਿਕਾਰਡ ਵੀ ਗੱਲ ਕਰ ਲੈਂਦੇ ਉਹਨਾਂ ਨਾਲ, ਉਹ ਕਹਿੰਦੇ ਭਾਈ ਦੋ ਹਜ਼ਾਰ ਸਤਾਈ 'ਚ ਅਸੀਂ ਤਾਂ ਮੁੱਖ ਮੰਤਰੀ ਦੇਖਣਾ ਸੁਖਬੀਰ ਸਿੰਘ ਬਾਦਲ ਨੂੰ। ਹਰੇਕ ਦੇ ਮਨ ਦੇ ਵਿੱਚ ਇਹ ਆ, ਬਹੁਤ ਗਿਣਤੀ ਇੱਥੇ ਜ਼ਿਆਦਾਤਰ ਮੈਜੋਰਟੀ ਦੀ ਗੱਲ ਕਰ ਲਈ, ਉਹ ਕਹਿੰਦੇ ਸੁਖਬੀਰ ਸਿੰਘ ਬਾਦਲ ਚਾਹੀਦਾ ਸਾਨੂੰ। ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਬਾਦਲ ਨੇ ਕੰਮ ਬੜੇ ਕੀਤੇ।
ਹਾਂਜੀ, ਆਹ ਦੇਖ ਲਓ ਇੱਕ ਐਗਜ਼ਾਮਪਲ ਤੁਹਾਡੇ ਸਾਹਮਣੇ।
ਬਾਦਲ ਨੇ ਕੰਮ ਬਹੁਤ
ਮੰਨਦੇ ਹੋ ਸੁਖਬੀਰ ਸਿੰਘ ਬਾਦਲ ਚਾਹੀਦੇ ਮੁੱਖ ਮੰਤਰੀ?
ਬਾਦਲ ਜੀ, ਬਾਦਲ ਬਾਦਲ ਸਾਹਿਬ ਬੜੇ ਕੰਮ ਕੀਤੇ ਬਾਦਲ ਨੇ। ਸਾਡੀਆਂ ਮੋਟਰਾਂ ਨਹੀਂ ਚੱਲਣੀਆਂ ਜੇ ਬਾਦਲ ਸਾਹਿਬ ਨਾ ਹੁੰਦਾ ਤੇ।
ਹੈ ਜਵਾਬ ਇਹਨਾਂ ਦਾ ਜੀ ਕੋਈ ਤੁਹਾਡੇ ਕੋਲ ਜੀ?
ਜੋ ਕੰਮ ਕੀਤਾ ਨਾ ਪੰਥ ਨੇ ਸ਼ਕਤੀ ਦਿੱਤੀ ਬਾਦਲ ਸਾਹਿਬ ਨੂੰ। ਕਿਸੇ ਬੰਦੇ ਨੂੰ, ਕਿਸੇ ਪਰਸਨਲ ਬੰਦੇ ਨੂੰ ਪੰਥ ਨੇ ਇੰਨੀ ਸ਼ਕਤੀ ਨਹੀਂ ਅੱਜ ਤੱਕ ਦਿੱਤੀ।
ਆਪਣੇ ਹੀ ਮਰੀ ਜਾਂਦੇ ਸਾਡੇ, ਆਪਣੇ ਹੀ ਆਪਣੇ ਹੋ ਗਏ, ਆਪਣੇ ਹੀ ਮਰੀ ਜਾਂਦੇ ਆ। ਸੰਤਾਂ ਨੇ ਕਿਹਾ ਸੀ ਨਾ, ਸਾਨੂੰ ਵੈਰੀ ਤੋਂ ਕੋਈ ਖਤਰਾ ਨਹੀਂ, ਡਰ ਲੱਗਦਾ ਆਪਣੇ ਯਾਰਾਂ ਤੋਂ। ਸੰਤ ਜਰਨੈਲ ਸਿੰਘ ਜੀ ਨੇ ਕਿਹਾ ਸੀ, ਇਹ ਉਹ ਕੰਮ ਹੋਣ ਡਿਆ।
ਜੀ ਆਮ ਆਦਮੀ ਪਾਰਟੀ ਨੇ ਕੰਮ
ਕੰਮ ਨਹੀਂ, ਕੋਈ ਕੰਮ ਨਹੀਂ ਕੀਤਾ। ਧੱਕੇਸ਼ਾਹੀ ਪੁਲਿਸ ਕਰ ਰਹੀ ਹਰੇਕ ਨਾਲ, ਹਰੇਕ ਨਾਲ ਧੱਕੇਸ਼ਾਹੀ ਹੋ ਰਹੀ ਆ।
ਸਮਾਂ ਤੰਗ ਕਰ ਰਹੇ ਆ ਜੀ। ਮੈਂ ਕਿਹਾ ਸ- ਤੰਗ ਕਰ ਰਹੇ ਆ ਸਮਾਂ। ਕੋਈ ਇਹਨਾਂ ਨੇ ਕੰਮ ਕੋਈ ਨਹੀਂ ਇਹਨਾਂ ਨੇ ਕੀਤਾ ਹਲੇ ਤੱਕ ਤਾਂ ਕੋਈ ਕੀਤਾ ਨਹੀਂ ਹੋਇਆ।
ਇੰਡੀਆ ਦੇ ਵਿੱਚ ਰਸਤਾ ਨਾ ਨਾ ਇੰਡੀਆ 'ਚ ਯੂਪੀ ਆ ਨਾ, ਉੱਥੇ ਡੋਡੇ ਹੁੰਦੇ, ਪੰਜਾਬ 'ਚ ਕਿਉਂ ਨਹੀਂ ਹੁੰਦੇ? ਕਿ ਪੰਜਾਬ ਨੂੰ ਮਾਰਨਾ? ਉਹ ਵੀ ਤਾਂ ਇੰਡੀਆ ਦੇ ਵਿੱਚ ਹੀ ਆ ਨਾ, ਉਹ ਕਿਹੜਾ ਅਮਰੀਕਾ ਦੇ ਵਿੱਚ ਆ? ਉੱਥੇ ਮਾਲ ਵਿਕਣ ਡਿਆ, ਡੋਡੇ ਲੱਗਣ ਡਏ ਆ, ਤੇ ਪੰਜਾਬ 'ਚ ਕਿਉਂ ਨਹੀਂ ਡੋਡੇ ਖੇਤੀ ਹੋਣ ਡਈ? ਕਿ ਪੰਜਾਬ ਮਾਰਨਾ?
ਤਾਂ ਨਸ਼ਾ ਖਤਮ ਹੋਇਆ ਪੰਜਾਬ ਚੋਂ?
ਨਸ਼ਾ ਤੇ ਭਾਈ ਪਤਾ ਨਹੀਂ ਜਿਨ੍ਹਾਂ ਨੇ ਕਰਨਾ ਕਰੀ ਜਾਂਦੇ ਜੀ।
ਹਾਂਜੀ,
ਵਾਧੂ ਚੱਲ ਵਾਧੂ ਹੋ ਰਿਹਾ।
ਨਸ਼ਾ ਵਾਧੂ ਚਲਾਇਆ ਹੋਇਆ ਭਾਜੀ ਇਹਨਾਂ ਨੇ, ਠੀਕ ਹੈ। ਬਾਕੀ ਕੀ ਕਹਿੰਦੇ ਉਹਨੂੰ, ਜਿਹੜੇ ਜਨਤਾ ਨੂੰ ਇਹ ਤੰਗ ਕਰਦੇ ਉਹ ਵੱਖਰਾ ਕਰਦੇ ਆ।
ਪੰਜਾਬ 'ਚੋਂ ਕਿੰਨੇ ਮੁੰਡੇ ਚੱਕੇ ਜਾਣ ਡੇ ਆ? ਡੇਢ ਲੱਖ ਮੁੰਡਾ ਮਾਰਨ ਦੀ ਨਸ਼ਾ ਕੀਤੀ ਹੋਈ ਆ। ਪੰਜਾਬ ਨੇ ਉਦਾਂ ਨਹੀਂ ਮਾਰਨਾ, ਇਹਨਾਂ ਲੜ ਕੇ ਵੇਖ ਲਿਆ, ਪੰਜਾਬ ਨਹੀਂ ਮਰਿਆ, ਨਸ਼ੇ ਨਾਲ ਮਾਰਨਾ ਇਹਨਾਂ ਨੇ।
ਜਿਉਂ-ਜਿਉਂ ਦੋ ਹਜ਼ਾਰ ਸਤਾਈ ਨੇੜੇ ਆ ਰਿਹਾ ਹੈ, ਤਿਉਂ-ਤਿਉਂ ਵੱਖੋ ਵੱਖਰੀਆਂ ਰਾਜਨੀਤਿਕ ਪਾਰਟੀਆਂ ਵੱਲੋਂ ਸਿਆਸੀ ਕਾਨਫਰੰਸਾਂ ਕੀਤੀਆਂ ਜਾ ਰਹੀਆਂ ਨੇ। ਤਾਂ ਅੱਜ ਜਲੰਧਰ ਦੇ ਵਿੱਚ ShiromaniAkaliDal ਪੁਨਰਸੁਰਜੀਤ ਵੱਲੋਂ ਗਿਆਨੀ ਹਰਪ੍ਰੀਤ ਸਿੰਘ ਦੀ ਅਗਵਾਈ ਦੇ ਵਿੱਚ ਸਿਆਸੀ ਕਾਨਫਰੰਸ ਕੀਤੀ ਗਈ ਹੈ। ਤਾਂ ਤੁਹਾਨੂੰ ਇੱਕ ਵਾਰ ਤਸਵੀਰਾਂ ਜ਼ਰੂਰ ਦਿਖਾ ਦਿੰਦੇ ਆ, ਉਹ ਇੱਕ ਵਾਰ ਗੱਡੀਆਂ ਦੀਆਂ ਤਸਵੀਰਾਂ ਦਿਖਾ ਦਿਓ। ਵੱਡੀ ਗਿਣਤੀ ਦੇ ਵਿੱਚ ਜਲੰਧਰ ਦੇ ਪ੍ਰਤਾਪਪੁਰਾ ਨਜ਼ਦੀਕ ਪੈਂਦੀ ਦਾਣਾ ਮੰਡੀ ਦੇ ਵਿੱਚ ਅੱਜ ਵੱਡਾ ਇਕੱਠ ਰੱਖਿਆ ਗਿਆ ਹੈ, ਤਾਂ ਜਿਸ ਦੀ ਅਗਵਾਈ ShiromaniAkaliDal ਪੁਨਰ ਸੁਰਜੀਤ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਕਰ ਰਹੇ ਨੇ। ਤਾਂ ਲੋਕ ਪਹੁੰਚੇ ਨੇ।
ਤਾਂ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰ ਲਈਏ, ਸ਼੍ਰੋਮਣੀ ਅਕਾਲੀ ਦਲ ਜਿਨ੍ਹਾਂ ਦਾ ਚੋਣ ਨਿਸ਼ਾਨ ਤੱਕੜੀ ਆ, ਉਹ ਕਹਿੰਦੇ ਭਾਈ ਅਸਲੀ ਸ਼੍ਰੋਮਣੀ ਅਕਾਲੀ ਦਲ ਸਾਡਾ ਹੈ। ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ ਜਿਹੜੀ ਪਾਰਟੀ ਬਣੀ ਹੈ, ਉਹ ਕਹਿੰਦੇ ਵੀ ਭਾਈ ਅਸਲੀ ਖੇਤਰੀ ਪਾਰਟੀ ਸਾਡੀ ਹੈ। ਪਰ ਇੱਥੇ ਜਿਹੜਾ ਇਕੱਠ ਹੋਇਆ ਹੈ, ਇਹਨਾਂ ਲੋਕਾਂ ਦਾ ਇਹ ਕਹਿਣਾ ਵੀ ਭਾਈ ShiromaniAkaliDal ਪੁਨਰ ਸੁਰਜੀਤ ਇਹ ਅਸਲ ਖੇਤਰੀ ਪਾਰਟੀ ਹੈ। ਤਾਂ ਇੱਥੇ ਲੋਕ ਪਹੁੰਚੇ ਹੋਏ ਨੇ ਜਿਹੜਾ ਇਸ ਇਕੱਠ ਦੇ ਵਿੱਚ, ਇਸ ਕਾਨਫਰੰਸ ਦੇ ਵਿੱਚ ਲੋਕਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਭਾਈ ਹੁਣੀ ਪਹੁੰਚੇ ਨੇ। ਬਾਈ ਕੀ ਹਾਲ ਚਾਲ, ਠੀਕ ਹੋ ਜੀ?
ਹਾਂਜੀ ਹਾਂਜੀ, ਠੀਕ ਹੈ ਸਾਹਿਬ।
ਠੀਕ ਹੈ, ਠੀਕ ਹੈ ਜੀ।
ਅੱਛਾ, ਅੱਜ ਇੱਥੇ ਕੀ ਸੋਚ ਕੇ ਆਏ ਇਸ ਕਾਨਫਰੰਸ ਦੇ ਵਿੱਚ ਜੀ?
ਇਹ ਜੀ ਰੈਲੀ ਬਡਾਲਾ ਸਾਹਿਬ ਦੀ ਆ ਤੇ ਬਡਾਲਾ ਸਾਹਿਬ ਬੰਦੇ ਵਧੀਆ, ਇਹਨਾਂ ਦਾ ਕਰਕੇ ਆਏ ਆ ਜੀ।
ਅੱਛਾ ਜੀ, ਅੱਛਾ ਜੀ, ਤੁਹਾਡਾ ਗੁਰਪ੍ਰਤਾਪ ਸਿੰਘ ਵਡਾਲਾ ਨਾਲ ਪਿਆਰ ਆ ਜੀ?
ਹਾਂਜੀ ਹਾਂਜੀ ਹਾਂਜੀ, ਪਿਆਰ ਆ, ਦਿਲੋਂ ਪਿਆਰ ਆ,
ਹਾਂਜੀ ਹਾਂਜੀ ਹਾਂਜੀ,
ਹਾਂ।
ਭਰਾਵਾਂ ਵਾਲਾ ਸਾਡਾ ਪਿਆਰ ਉਹਨਾਂ।
ਅੱਛਾ, ਦੋ ਹਜ਼ਾਰ ਸਤਾਈ ਜਿਸ ਤਰੀਕੇ ਦੇ ਨਾਲ ਨੇੜੇ ਆ ਰਿਹਾ ਹੈ, ਕਹਿੰਦੇ ਵੀ ਵੱਖੋ ਵੱਖਰੀਆਂ ਰਾਜਨੀਤਿਕ ਪਾਰਟੀਆਂ ਕਾਨਫਰੰਸਾਂ ਕਰ ਰਹੀਆਂ ਨੇ, ਅੱਜ ਇਹਨਾਂ ਵੱਲੋਂ ਜਿਹੜੀ ਕਾਨਫਰੰਸ ਕੀਤੀ ਇਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਹਾਂਜੀ, ਇਹ ਤਾਂ ਉੱਦਾਂ ਜੀ ਇੱਕ ਇੱਕ ਹੋਣਾ ਚਾਹੀਦਾ, ਫੇਰ ਹੀ ਗੱਲ ਬਣਨੀ ਹੈ ਜੀ।
ਹਾਂ, ਇਹ ਜਿੱਦਾਂ ਵੱਖੋ ਵੱਖਰੀਆਂ ਸ਼੍ਰੋਮਣੀ ਅਕਾਲੀ ਦਲ ਪਾਰਟੀਆਂ ਜਿੱਤਣਗੀਆਂ ਜੀ ਅਲੱਗ-ਅਲੱਗ ਰਹਿ ਕੇ।
ਕੱਲ੍ਹ ਹੀ ਇਕੱਠੇ ਪਤਾ ਜਿੱਤਣ ਦਾ ਤਾਂ ਨਹੀਂ ਪਤਾ, ਬਾਕੀ ਇਹਨਾਂ ਨੂੰ ਇੱਕ ਹੋਣਾ ਚਾਹੀਦਾ,
ਹਾਂ
ਪਰ ਇਹਨਾਂ ਨੂੰ ਇੱਕ ਹੋਣਾ ਚਾਹੀਦਾ ਆ।
ਸਮਝੌਤਾ ਕਰਨਾ ਚਾਹੀਦਾ।
ਉਮੀਦ ਹੈਗੀ ਆ, ਪੂਰੀ ਉਮੀਦ ਹੈਗੀ ਆ ਜੀ
ਹਾਂਜੀ,
ਬਡਾਲਾ ਸਾਹਿਬ ਬੰਦੇ ਬਹੁਤ ਵਧੀਆ ਜੀ,
ਜਿੱਤਣ ਦੀ। ਬਹੁਤ ਵਧੀਆ ਬੰਦੇ ਸੀ, ਸਰਕਾਰ ਵੀ ਬਹੁਤ ਵਧੀਆ ਸੀ, ਜਿੰਨਾ ਚਿਰ ਰਹਿ ਸਰਕਾਰ ਵਧੀਆ ਰਹੀ ਇਹਨਾਂ ਦੀ ਜੀ।
ਕਹਿੰਦੇ ਏਕਤਾ 'ਚ ਬਲ ਹੁੰਦਾ ਹੈ, ਹੁਣ ਅਕਾਲੀ ਦਲ ਕਈ ਪਾਰਟੀਆਂ ਬਣ ਗਈਆਂ ਜੀ।
ਹਾਂਜੀ, ਕਈ ਬਣ ਗਈਆਂ, ਉਹ ਇਹਨਾਂ ਦੀ ਸੋਚ ਦੇਖੋ ਜੀ, ਪਰ
ਹੂੰ ਉਧਰ ਸੁਖਬੀਰ ਸਿੰਘ ਬਾਦਲ ਕਹਿੰਦੇ ਮੈਂ ਮੁੱਖ ਮੰਤਰੀ ਬਣ ਜਾਣਾ ਜੀ ਦੋ ਹਜ਼ਾਰ ਸਤਾਈ 'ਚ। ਬਹੁਤ ਸਾਰੇ ਲੋਕ ਉਹਨਾਂ ਦੇ ਚਹੇਤੇ ਕਹਿੰਦੇ ਵੀ ਭਾਈ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਬਣਨਗੇ।
ਬਣਨਾ ਚਾਹੀਦਾ ਜੀ, ਵਧੀਆ
ਹਾਂਜੀ,
ਬਣਨਾ ਚਾਹੀਦਾ ਜੀ, ਬਣਨਾ ਚਾਹੀਦਾ ਆ ਜੀ।
ਵਧੀਆ ਬੰਦੇ, ਬਹੁਤ ਵਧੀਆ ਉਹਨਾਂ ਨੇ ਗਰੀਬਾਂ ਦੇ, ਗਰੀਬਾਂ ਲਈ ਬਹੁਤ ਅਕਾਲੀ ਦਲ ਬਹੁਤ ਵਧੀਆ ਜੀ।
ਗਰੀਬਾਂ ਦੇ ਹੱਕ ਲਈ ਵਧੀਆ ਆ, ਸਰਕਾਰ ਵੀ ਵਧੀਆ ਆ
ਹੂੰ
ਅਸੀਂ ਸਦਾ
ਜੀ। ਜਿੰਨਾ ਚਿਰ ਰਹਿ ਸਰਕਾਰ ਵਧੀਆ ਆ, ਗਰੀਬਾਂ ਦੇ ਹੱਕ ਲਈ ਵੀ ਵਧੀਆ ਆ ਜੀ।
ਸਹੂਲਤਾਂ ਸਾਰੀਆਂ ਗਰੀਬਾਂ
ਇਹ ਦੋ ਹਜ਼ਾਰ ਸਤਾਈ 'ਚ ਫਿਰ ਮੁੱਖ ਮੰਤਰੀ ਕੌਣ ਬਣੂ ਜੀ?
ਉਹੀ ਬਣਨਗੇ ਜੀ, ਸੁਖਬੀਰ ਬਾਦਲ।
ਕੌਣ ਜੀ? ਅੱਛਾ ਜੀ, ਤੁਹਾਨੂੰ ਕੀ ਲੱਗਦਾ ਜੀ ਕੌਣ ਬਣਨਗੇ?
ਪੂਰੀ ਸੁਖਬੀਰ ਸਿੰਘ ਬਾਦਲ ਹੀ ਬਣਨਗੇ ਜੀ।
ਅੱਛਾ ਜੀ, ਫਿਰ ਐ ਇਕੱਠ ਕਰਨ ਦਾ ਬਸ।
ਇਹਨਾਂ ਦੀ ਪੂਰੀ
ਨਹੀਂ ਨਹੀਂ, ਇਹ ਨਾਲ ਰਲਣਗੇ, ਉੱਦਾਂ ਗੱਲ ਕਰਦੇ ਜੇ ਜਿੱਤ ਗਏ ਬਣਨਗੇ।
ਹਾਂਜੀ ਹੂੰ ਹਾਂ, ਠੀਕ ਹੈ ਜੀ, ਜਿੱਧਰ ਉਹ ਜਾਣਗੇ ਉੱਧਰ ਜਾਓਗੇ।
ਅਸੀਂ ਤਾਂ ਬਡਾਲਾ ਸਾਹਿਬ ਦੇ ਨਾਲ ਆ ਜੀ। ਹਾਂ, ਜਿੱਧਰ ਬਡਾਲਾ ਸਾਹਿਬ।
ਉਧਰ ਜਾਵਾਂਗੇ ਅਸੀਂ।
ਅੱਛਾ ਬਾਈ ਜੀ, ਅੱਜ ਜਿਹੜੀ ਕਾਨਫਰੰਸ ਕੀਤੀ ਗਈ, ਇਕੱਠ ਰੱਖਿਆ ਗਿਆ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਵਧੀਆ, ਲੋਕ ਜੁੜਨੇ ਚਾਹੀਦੇ ਨਾਲ, ਲੋਕਾਂ ਨੂੰ ਪਤਾ ਲੱਗਣਾ ਚਾਹੀਦਾ ਕਿ ਵੋਟਾਂ ਆ ਰਹੀਆਂ ਹੈ।
ਹੂੰ ਇੱਧਰ ਨੂੰ ਹੋ ਜਾਓ। ਅੱਛਾ, ਇਹ ਦੋ ਇਹ ਦੋ ਹਜ਼ਾਰ ਸਤਾਈ ਚ ਸੁਖਬੀਰ ਸਿੰਘ ਬਾਦਲ ਦੇ ਚਹੇਤੇ ਨੇ ਜਾਂ ਉਹਨਾਂ ਨੂੰ ਪਿਆਰ ਕਰਨ ਵਾਲੇ ਕਹਿੰਦੇ ਵੀ ਭਾਈ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਬਣਨਗੇ, ਇਹ ਸੱਚਾਈ ਹੈ ਜੀ? ਤੁਹਾਨੂੰ ਕੀ ਲੱਗਦਾ ਉਹੀ ਬਣਨਗੇ?
ਨਹੀਂ, ਮਿਲਣਾ ਚਾਹੀਦਾ, ਚਲੋ ਮੌਕਾ ਹੁਣ ਕਾਫੀ ਟਾਈਮ ਹੋ ਗਿਆ, ਹੁਣ ਉਹਨਾਂ ਨੂੰ ਵੀ ਮੌਕਾ ਮਿਲਣਾ ਚਾਹੀਦਾ।
ਹੂੰ
ਆਉਣ ਵਾਲਾ ਟਾਈਮ ਚਲੋ ਵਧੀਆ ਹੋਵੇ ਉਹਨਾਂ ਉਹਨਾਂ ਲਈ ਵੀ, ਲੋਕਾਂ ਲਈ ਕੰਮ ਕਰਨ, ਬਹੁਤ ਕੰਮ ਕੀਤੇ ਉਹਨਾਂ ਲੋਕਾਂ ਲਈ।
ਹੂੰ ਅੱਛਾ, ਤਕੜੀ ਤਕੜੀ ਚੋਣ ਨਿਸ਼ਾਨ ਵਾਲੇ ਕਹਿੰਦੇ ਵੀ ਭਾਈ ਅਸਲੀ ਸ਼੍ਰੋਮਣੀ ਅਕਾਲੀ ਦਲ ਸਾਡਾ ਹੈ, ਇੱਧਰ ਪੁਨਰ ਸੁਰਜੀਤ ਵਾਲੇ ਕਹਿੰਦੇ ਵੀ ਭਾਈ ਅਸਲੀ ਸ਼੍ਰੋਮਣੀ ਅਕਾਲੀ ਦਲ ਸਾਡਾ ਹੈ, ਉਧਰ ਵਾਰਸ ਪੰਜਾਬ ਦੇ ਇੱਕ ਜਥੇਬੰਦੀ ਨੇ ਜਿਹੜੀ ਆਪਣੀ ਪਾਰਟੀ ਬਣਾਈ ਹੈ ਉਹ ਕਹਿੰਦੇ ਅਸਲੀ ਖੇਤਰੀ ਪਾਰਟੀ ਸਾਡੀ ਹੈ।
ਆਉਣ ਵਾਲੇ ਟਾਈਮ
ਲੋਕ ਕੀ ਕਹਿੰਦੇ ਨੇ ਵੀ ਭਾਈ ਅਸਲੀ ਸ਼੍ਰੋਮਣੀ ਅਕਾਲੀ ਦਲ ਕਿਹੜਾ ਹੈ ਜੀ?
ਉਹ ਤਾਂ ਫਿਰ ਬਾਦਲ ਸਾਹਿਬ ਹੀ ਹੈ ਨਾ, ਉਹਨਾਂ ਨੇ।
ਸੁਖਬੀਰ ਸਿੰਘ ਬਾਦਲ ਹੋਣੀ।
ਹਾਂਜੀ, ਉਹੀ ਹੈ ਜੀ, ਕਿਉਂਕਿ ਉਹਨਾਂ ਦਾ ਹਮੇਸ਼ਾ ਤੋਂ ਨਾਂ ਚੱਲਦਾ ਆਇਆ, ਉਹਨਾਂ ਨੇ ਹਮੇਸ਼ਾ ਕੰਮ ਕੀਤੇ ਆਪਣੇ ਮੂਹਰੇ ਹੋ ਕੇ, ਆਪਣਾ ਚੋਣ ਨਿਸ਼ਾਨ ਉਹ ਲੈ ਕੇ ਆਏ ਆ ਲੋਕ ਤਾਂ।
ਅੱਛਾ ਜੀ, ਹੂੰ ਇਹ ਦੋ ਹਜ਼ਾਰ ਸਤਾਈ 'ਚ ਫਿਰ ਮੁੱਖ ਮੰਤਰੀ ਲੋਕ ਕਿਹਨੂੰ ਬਣਾਉਣਗੇ ਪੰਜਾਬ ਦੇ ਜੀ?
ਉਹ ਫਿਰ ਬਾਦਲ ਸਾਹਿਬ ਹੀ ਆਉਣਗੇ, ਕਿਉਂਕਿ ਉਹਨਾਂ ਉਹਨਾਂ ਹਮੇਸ਼ਾ ਤੋਂ ਉਹੀ ਚੱਲਦੇ ਆਏ, ਉਹਨਾਂ ਦਾ ਆਪਣਾ ਨਿਸ਼ਾਨ ਆ ਇਹ, ਲੋਕ ਉਹਨਾਂ ਦੇ ਨਿਸ਼ਾਨ ਤੇ ਦਿੱਤੇ ਤੇ ਚੱਲਦੇ ਆ।
ਸੁਖਬੀਰ ਸਿੰਘ ਬਾਦਲ ਆਉਣਗੇ। ਹੂੰ ਹੂੰ
ਕਿਉਂਕਿ ਲੋਕਾਂ ਨੇ ਤਾਂ ਉਹਨਾਂ ਉਹ ਉਸ ਉਹਨਾਂ ਦੀ ਸੋਚ ਦੇਖ ਕੇ ਉਹਨਾਂ ਨੂੰ ਵੋਟ ਪਾਉਣੀ ਆ।
ਮਤਲਬ ਪਿਆਰ ਕਰਦੇ ਲੋਕ ਜੀ,
ਉਹਨਾਂ ਨੂੰ ਪਿਆਰ ਕਰਦੇ ਲੋਕ, ਉਹਨਾਂ ਦੀ ਸੋਚ ਨੂੰ ਵੋਟ ਪਾਊ।
ਠੀਕ ਹੈ ਬਾਈ ਜੀ, ਹੋਰ ਵੀ ਇੱਥੇ ਨੇ। ਤੁਸੀਂ ਇੱਥੋਂ ਦੇ ਲੋਕਲ ਰਹਿਣ ਵਾਲੇ ਜੀ?
ਹਾਂਜੀ, ਅਸੀਂ ਸਰੀ ਤੋਂ ਆਏ ਭਾਜੀ।
ਅੱਛਾ, ਸ੍ਰੀ ਸ਼ੰਕਰ ਸਰੀ ਤੋਂ ਆਏ। ਅੱਛਾ, ਜਿਹੜਾ ਅੱਜ ਇੱਥੇ ਇਕੱਠ ਰੱਖਿਆ ਗਿਆ, ਇਹਦੇ ਬਾਰੇ ਤੁਹਾਡਾ ਕੀ ਕਹਿਣਾ? ਇਹ ਜਿਹੜੀ ਅੱਜ ਇਕੱਤਰਤਾ ਕੀਤੀ ਗਈ ਹੈ, ਤੁਸੀਂ ਕੀ ਸੋਚਦੇ ਹੋ ਇਹਦੇ ਬਾਰੇ?
ਅਸੀਂ ਤਾਂ ਇਹ ਗੱਲ ਕਹਿੰਦੇ ਆ ਭਾਜੀ ਕਿ ਬਹੁਤ ਬੈਨੀਫਿਟ ਵਧੀਆ ਬਟਾਲਾ ਸਾਹਿਬ ਦੇ ਵੀ ਆ ਜਾਂ ਹਰ ਚੀਜ਼ ਦੀ ਵੀ ਆ। ਠੀਕ ਆ, ਅਸੀਂ ਤਾਂ ਕਹਿੰਦੇ ਬਟਾਲਾ ਸਾਹਿਬ ਆਉਣਾ ਚਾਹੀਦਾ।
ਅੱਛਾ ਜੀ।
ਨਕੋਦਰ ਦੇ ਵਿੱਚ।
ਉਧਰ ਸੁਖਬੀਰ ਸਿੰਘ ਬਾਦਲ ਦੇ ਜਿਹੜੇ ਪ੍ਰਸ਼ੰਸਕ ਨੇ, ਉਹ ਕਹਿੰਦੇ ਸੁਖਬੀਰ ਸਿੰਘ ਬਾਦਲ ਮੁੱਖ ਮੰਤਰੀ ਬਣਨੇ ਚਾਹੀਦੇ ਨੇ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਅਸੀਂ ਵੀ ਇਹ ਕਹਿੰਦੇ ਕਿ ਭਾਜੀ ਬਾਦਲ ਸਰਕਾਰ ਬਣ ਜਾਵੇ ਤਾਂ ਸਭ ਤੋਂ ਵਧੀਆ ਗੱਲ ਹੈ ਜੀ।
ਅੱਛਾ ਜੀ। ਇਹ ਇਕੱਠ ਦਾ ਸੁਨੇਹਾ ਕੀ ਹੈਗਾ ਜਿਹੜਾ ਅੱਜ ਇੱਥੇ ਇਕੱਠ ਕੀਤਾ ਗਿਆ? ਤੁਸੀਂ ਕੀ ਸੋਚ ਕੇ ਆਏ ਇਸ ਇਕੱਠ ਦੇ ਵਿੱਚ ਜੀ? ਹਾਂਜੀ,
ਲੇਕਿਨ
ਤੁਹਾਨੂੰ ਪੁੱਛ ਲਈਏ ਜੀ। ਆਓ ਜੀ, ਤੁਹਾਡੇ ਤੋਂ ਪੁੱਛ ਲੈਂਦੇ ਆ। ਤੁਸੀਂ ਅੱਜ ਆਏ ਹੋ ਇੱਥੇ?
ਚੈਨਲ। ਹਾਂਜੀ
ਹਾਂਜੀ ਹਾਂਜੀ, ਦੇਖਦੇ ਹੁੰਦੇ ਆ ਜੀ ਤੁਸੀਂ?
ਮੈਂ ਕਿਹਾ ਸਾਰੇ ਚੈਨਲ ਦੇਖਦੇ ਹਾਂ ਜੀ ਅਸੀਂ।
ਅੱਛਾ, ਅੱਜ ਜਿਹੜਾ ਇੱਥੇ ਇਕੱਠ ਕੀਤਾ ਗਿਆ ਹੈ, ਤੁਸੀਂ ਇਸ ਇਕੱਠ ਦੇ ਵਿੱਚ ਕੀ ਸੋਚ ਕੇ ਸ਼ਮੂਲੀਅਤ ਕੀਤੀ ਹੈ ਜੀ?
ਅਸੀਂ ਇਹ ਸੋਚ ਕੇ ਕੀਤੀ ਵੀ ਪੰਥ ਦਾ ਸਹੀ ਨੁਮਾਇੰਦਗੀ ਕਿਹੜੀ ਜਮਾਤ ਕਰ ਰਹੀ ਹੈ ਜੀ। ਸ਼੍ਰੋਮਣੀ ਕਮੇਟੀ ਦੇ ਘਪਲੇ ਤੇ ਹੋਰ ਜਿਹੜੇ ਅਨੇਕਾਂ ਇਦਾਂ ਦੀਆਂ ਚੀਜ਼ਾਂ ਜਿਹੜੀਆਂ ਅੱਜ ਕੱਲ੍ਹ ਕੌਮ ਨੂੰ ਨਿਰਾਸ਼ ਕੀਤੀਆਂ ਜੀ, ਉਸੇ ਅਸੀਂ ਪੁਰਾਣੀਆਂ ਚੀਜ਼ਾਂ 'ਚ ਨਵੀਆਂ ਚੀਜ਼ਾਂ 'ਚ ਲੋਕਾਂ ਨੇ ਸਾਰੀਆਂ ਪਾਰਟੀਆਂ ਦੇਖ ਚੁੱਕੇ ਆ। ਬੜਾ ਸਾਰਿਆਂ ਨੂੰ ਸੁਨੇਹਾ ਦਿੱਤਾ ਵੀ ਜਿੰਨਾ ਚਿਰ ਆਪਾਂ ਆਪਣੀ ਪਾਰਟੀ 'ਚ ਇਨਰ ਪੋਲਿਟਿਕਸ, ਇਨਰ ਡੁਪਲੀਕੇ ਆਪਣੀ ਡੈਮੋਕ੍ਰੇਸੀ ਨਹੀਂ ਹੁੰਦੀ, ਓਨਾ ਚਿਰ ਆਪਾਂ ਕਿਸੇ ਵੀ ਜਮਾਤ, ਚਾਹੇ ਪਰਿਵਾਰ ਆ, ਚਾਹੇ ਪਿੰਡ ਆ, ਚਾਹੇ ਪਾਰਟੀ, ਕਾਮਯਾਬ ਨਹੀਂ ਹੋ ਸਕਦੀ।
ਅਸਲ ਸ਼੍ਰੋਮਣੀ ਅਕਾਲੀ ਦਲ ਕਿਹੜਾ ਧੜਾ ਹੈ ਜੀ? ਉਧਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਅਗਵਾਈ ਜਿਹਦੀ ਸਿਮਰਨਜੀਤ ਸਿੰਘ ਮਾਨ ਹੋਣੀ ਕਰਦੇ ਨੇ, ਉਹ ਕਹਿੰਦੇ ਭਾਈ ਅਸਲੀ ਖੇਤਰੀ ਪਾਰਟੀ ਸਾਡੀ ਹੈ। ਦੂਸਰੇ ਨੰਬਰ ਤੇ ਜਿਨ੍ਹਾਂ ਦਾ ਚੋਣ ਨਿਸ਼ਾਨ ਤੱਕੜੀ ਹੈ, ਉਹ ਕਹਿੰਦੇ ਭਾਈ ਅਸਲੀ ਖੇਤਰੀ ਪਾਰਟੀ ਸਾਡੀ ਹੈ, ਇਹ ਸਾਡੇ ਬਾਬਿਆਂ ਦਾਦਿਆਂ ਨੇ ਪਾਰਟੀ ਬਣਾਈ ਹੈ। ਪਰ ਤੀਸਰੇ ਪਾਸੇ ਤੇ ਜੇ ਗੱਲ ਕਰ ਲਈਏ ਵਾਰਸ ਪੰਜਾਬ ਦੇ, ਉਹ ਕਹਿੰਦੇ ਭਾਈ ਸਾਡੀ ਸ਼੍ਰੋਮਣੀ ਅਕਾਲੀ ਦਲ ਅਸਲੀ ਖੇਤਰੀ ਪਾਰਟੀ ਹੈ। ਇੱਧਰਲੇ ਪਾਸੇ ਹੁਣ ਜਿਹੜੇ ਪੁਨਰ ਸੁਰਜੀਤ ਵਾਲੇ ਕਹਿੰਦੇ ਭਾਈ ਅਸਲੀ ਜਿਹੜੇ ਪੰਥਕ ਜਾਂ ਖੇਤਰੀ ਪਾਰਟੀ ਸਾਡੀ ਹੈ। ਲੋਕ ਕਿਵੇਂ ਵਿਸ਼ਵਾਸ ਕਰਨ, ਕਿਹੜੀ ਪਾਰਟੀ ਨੂੰ ਅਸਲ ਪਾਰਟੀ ਮੰਨਣ ਜੀ?
ਦੇਖੋ, ਸਿੱਖਾਂ ਦਾ ਧੁਰਾ ਸ਼ੁਰੂ ਤੋਂ ਅਕਾਲ ਤਖਤ ਸਾਹਿਬ ਰਿਹਾ ਹੈ। ਜਿਹੜਾ ਵੀ ਅਕਾਲ ਤਖਤ ਸਾਹਿਬ ਦੇ ਹੁਕਮ ਦੇ ਅਦੂਲ ਨਾਲ ਚੱਲਦਾ, ਉਹ ਪੰਥ ਨੂੰ ਪ੍ਰਵਾਨ ਹੋਇਆ, ਭਾਵੇਂ ਕੋਈ ਧੜਾ ਹੋਵੇ। ਠੀਕ ਹੈ, ਪੁਰਾਣੀ ਪੁਰਖਿਆਂ ਦੀ ਤੱਕੜੀ ਸੀਗੀ।
ਅਸੀਂ ਮੰਨਦੇ ਹੋ ਤੁਸੀਂ ਬਾਬਿਆਂ ਦਾਦਿਆਂ ਨੇ ਬਣਾਈ ਜੀ ਉਹ ਪਾਰਟੀ?
ਬਾਬਿਆਂ ਦਾਦਿਆਂ ਦੀ ਬਣਾਈ, ਉਹ ਚ ਨਿਘਾਰ ਇੰਨਾ ਆ ਗਿਆ ਤਾਂ ਹੀ ਮਜਬੂਰ ਹੋਇਆ ਵੀ ਉਹ ਚ ਸੁਧਾਰ ਕੀਤਾ ਜਾਵੇ ਤੇ ਕਿਸੇ ਕਿੱਦਾਂ ਉਹਨਾਂ ਨੂੰ ਜਿਹੜੇ ਸਾਰੇ ਭਰਾਵਾਂ ਨੂੰ, ਸਾਰਾ ਪੰਥ ਨੂੰ ਨਾਲ ਲੈ ਕੇ ਤੁਰਿਆ ਜਾਵੇ। ਕਿਸੇ ਇੱਕ ਬੰਦੇ ਦੀ ਪੰਥ ਪ੍ਰਵਾਨ ਨਹੀਂ ਕਰਦਾ ਵੀ ਕਿਸੇ ਇੱਕ ਬੰਦੇ ਨੂੰ ਇੰਨਾ ਚੱਕ ਕੇ ਵੀ ਉਹ ਜਿਹੜਾ ਪਾਰਟੀ ਸੰਭਾਲ ਲਵੇ। ਇਹ ਤਾਂ ਸਮੁੱਚੇ ਪੰਥ ਦੀ ਪਾਰਟੀ ਆ, ਸਮੁੱਚੇ ਪਰਿਵਾਰਾਂ ਦੇ ਬਜ਼ੁਰਗਾਂ ਨੇ ਆਪਣੀਆਂ ਕੁਰਬਾਨੀਆਂ ਦੇ ਕੇ ਪਾਰਟੀ ਖੜੀ ਕੀਤੀ ਆ। ਇਸ ਕਰਕੇ
ਦੋ ਬੰਦਿਆਂ ਚੋਂ ਜੇ ਤੁਹਾਨੂੰ ਚੋਣ ਕਰਨ ਲਈ ਤੁਹਾਨੂੰ ਮੌਕਾ ਦਿੱਤਾ ਜਾਏ, ਇੱਕ ਪਾਸੇ ਸੁਖਬੀਰ ਸਿੰਘ ਬਾਦਲ, ਦੂਸਰੇ ਪਾਸੇ ਗਿਆਨੀ ਹਰਪ੍ਰੀਤ ਸਿੰਘ, ਤੁਸੀਂ ਕਿਹਨੂੰ ਚੁਣੋਗੇ ਜੀ?
ਅਸੀਂ ਅੱਜ ਤੋਂ ਜਿਹੜੀ ਪੰਥ ਦੀ ਪਾਰਟੀ ਹੈ, ਗਿਆਨੀ ਹਰਪ੍ਰੀਤ ਸਿੰਘ ਨੂੰ ਹੀ ਨੁਮਾਇੰਦਗੀ ਦੇ ਰਹੇ ਹਾਂ।
ਸੁਖਬੀਰ ਸਿੰਘ ਬਾਦਲ 'ਚ ਕੀ ਕਮੀਆਂ ਨੇ ਜੀ? ਉਹ ਕਹਿੰਦੇ ਵੀ ਭਾਈ ਅਸਲੀ ਪੰਥਕ ਅਸੀਂ ਆ, ਲੋਕ ਭਲਾਈ ਦੀ ਪਾਰਟੀ ਸਾਡੀ ਪਾਰਟੀ ਹੈ ਜੀ ਅਸਲੀ party.
Sukhbir Singh Badal basically personal ਬੰਦਾ ਮਾੜਾ ਨਹੀਂ, ਪਰ ਜਿਹੜੇ ਬੰਦੇ ਉਹਦੇ 'ਚ ਬਹੁਤ ਖੂਬੀਆਂ ਵੀ ਆ, ਚੰਗਾ ਪ੍ਰਸ਼ਾਸਨ ਪਹਿਲਾਂ ਰਿਹਾ, ਪਰ ਜਦੋਂ ਉਹਨਾਂ ਨੂੰ ਪੰਥ ਪ੍ਰਤੀ ਨਿਘਾਰ ਆਇਆ, ਵੀ ਸਾਰਾ ਪੰਥ ਨੂੰ ਪਾਸੇ ਕਰਕੇ ਤੇ ਡ- ਵੋਟਵਾਦ ਨੂੰ ਆਪਾਂ ਬੜਾਵਾ ਦੇਤਾ। ਇਹ ਬੰਦੇ ਨਹੀਂ ਦੇਖੇ ਵੀ ਇਹ ਪੰਥ ਦੀ ਨੁਮਾਇੰਦਗੀ ਨਾਲ ਚੱਲਦੇ ਕਿ ਨਹੀਂ ਚੱਲਦੇ। ਉਦੋਂ ਤੋਂ ਨਿਘਾਰ ਹੋਇਆ। ਇਹ ਜਿਹੜੀਆਂ ਪੰਥ 'ਚ ਊਣਤਾਈਆਂ ਪਾਰਟੀ ਨੇ ਲਿਆਂਦੀਆਂ ਆ, ਉਹਨੂੰ ਸੁਧਾਰ ਕਰਨ ਲਈ ਸਾਡਾ ਯੋਗਦਾਨ ਆ ਵੀ ਅਸੀਂ ਇਕੱਠੇ ਕਰੀਏ, ਏਕਤਾ ਕਰੀਏ। ਏਕਤਾ ਸਿਧਾਂਤਾਂ ਤੇ ਹੋਣੀ ਆ।
ਹੁਣ ਹੁਣ ਤੁਸੀਂ ਮੁੱਖ ਮੰਤਰੀ ਕਿਹਨੂੰ ਦੇਖਣਾ ਚਾਹੁੰਦੇ ਹੋ? ਸੁਖਬੀਰ ਸਿੰਘ ਬਾਦਲ ਨੂੰ ਦੇਖਣਾ ਚਾਹੁੰਦੇ ਹੋ ਜਾਂ ਗਿਆਨੀ ਹਰਪ੍ਰੀਤ ਸਿੰਘ ਨੂੰ ਜੀ?
ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਅਸੀਂ ਤਾਂ ਇਲੈਕਸ਼ਨ ਲੜਨੀ ਨਹੀਂ ਜੀ ਕਿਸੇ ਵੀ ਪਾਰਟੀ ਤੋਂ ਥੱਲੇ ਤੋਂ ਉੱਤੇ।
ਲੜਨੀ ਨਹੀਂ ਜੀ ਵੀ ਇਹ ਸਿਆਸੀ ਸਿਆਸੀ ਕਾਨਫਰੰਸ ਨਹੀਂ ਹੈਗੀ, ਇਹ ਧਾਰਮਿਕ ਕਾਨਫਰੰਸ ਹੈ ਜੀ।
ਸਿਆਸੀ ਐਂਡ ਧਾਰਮਿਕ। ਪੰਥ ਕਦੀ ਨਾ ਸਿਆਸੀ ਤੋਂ ਪਾਸੇ ਹੋ ਸਕਦਾ। ਪੰਥ ਦੇ ਸ਼ੁਰੂ ਤੋਂ ਛੇਵੇਂ ਪਾਤਸ਼ਾਹ ਨੇ ਦੋ ਕਿਰਪਾਨਾਂ ਪਹਿਰੀਆਂ, ਮੀਰੀ ਤੇ ਪੀਰੀ ਦੀ, ਤੇ ਇਸ ਕਰਕੇ ਹਮੇਸ਼ਾ ਹੀ ਇਹ ਪੰਥ ਜਿਹੜਾ ਆ ਪੋਲਿਟਿਕਸ ਦੇ ਤੇ ਧਰਮ ਦੇ ਨਾਲ, ਪਰ ਧਰਮ ਦਾ ਕੁੰਡਾ ਉੱਪਰ ਰਿਹਾ ਪੋਲਿਟਿਕਸ ਦੇ।
ਪਰ ਜੇ ਪੰਜਾਬ ਦੀ ਗੱਲ ਕਰ ਲਈਏ, ਵੱਖੋ ਵੱਖਰੇ ਧਰਮਾਂ ਦੇ ਲੋਕ ਇੱਥੇ ਰਹਿੰਦੇ ਨੇ, ਹਿੰਦੂ, ਮੁਸਲਿਮ, ਸਿੱਖ, ਈਸਾਈ, ਹਰੇਕ ਧਰਮ ਦੇ ਬਸ਼ਿੰਦੇ ਇੱਥੇ ਨੇ, ਵਸਨੀਕ ਇੱਥੇ ਨੇ। ਤੁਸੀਂ ਕੀ ਮੰਨਦੇ ਹੋ, ਧਾਰਮਿਕ ਔਰ ਜਿਹੜਾ ਰਾਜਨੀਤਿਕ ਤੌਰ ਤੇ ਉਹ ਸੁਮੇਲ ਬਣ ਸਕਦਾ ਹੈ? ਲੋਕ ਇਹਨਾਂ ਨੂੰ ਮੌਕਾ ਦੇਣਗੇ ਜੀ?
ਇਹ ਦੇਖੋ, ਸਾਰੇ ਧਰਮਾਂ ਦੀ ਇੱਜ਼ਤ ਕਰਦੀ ਪਾਰਟੀ, ਪਰ ਆਪਣੇ ਧਰਮ 'ਚ ਪਰਪੱਕ ਹੈ, ਕਿਉਂਕਿ ਬੇਸਿਕਲੀ ਇਹ ਖੇਤਰੀ ਪਾਰਟੀ ਸਿੱਖਾਂ ਦੀ, ਕਿਸਾਨਾਂ ਦੀ ਪਾਰਟੀ ਰਹੀ ਆ। ਬਾਕੀ ਧਰਮਾਂ ਨੂੰ ਨਾਲ ਲੈ ਕੇ ਚੱਲਦੇ, ਕਿਸੇ ਧਰਮ ਦਾ ਨਿਰਾਦਰ ਨਹੀਂ ਕਰਦੇ, ਹਰੇਕ ਧਰਮ ਨੂੰ ਨੁਮਾਇੰਦਗੀ ਦਿੰਦੇ ਆ। ਪਰ ਪੰਥ ਦਾ ਬੇਸ, ਪੰਜਾਬ ਦਾ ਬੇਸ ਬਸਦਾ ਗੁਰੂਆਂ ਦੇ ਨਾਂ ਤੇ ਰਿਹਾ ਆ।
ਬਦਨਾਮੀ ਨਹੀਂ ਕਰ।
ਇਸ ਕਰਕੇ ਇਹ ਜਿਹੜਾ ਸਿੱਖ ਪੰਥ ਦਾ ਜਿਹੜਾ ਜਿਹੜਾ ਵੀ ਸੁਨੇਹਾ ਦਿੰਦਾ, ਉਹਦੇ ਅਨੁਕੂਲ ਚੱਲਣੀ ਆ ਇਹ।
ਇੱਥੇ ਬਹੁਤ ਗਿਣਤੀ ਲੋਕ ਅਜਿਹੇ ਨੇ, ਚਲੋ ਆਪਾਂ ਔਨ ਰਿਕਾਰਡ ਵੀ ਗੱਲ ਕਰ ਲੈਂਦੇ ਉਹਨਾਂ ਨਾਲ, ਉਹ ਕਹਿੰਦੇ ਭਾਈ ਦੋ ਹਜ਼ਾਰ ਸਤਾਈ 'ਚ ਅਸੀਂ ਤਾਂ ਮੁੱਖ ਮੰਤਰੀ ਦੇਖਣਾ ਸੁਖਬੀਰ ਸਿੰਘ ਬਾਦਲ ਨੂੰ। ਹਰੇਕ ਦੇ ਮਨ ਦੇ ਵਿੱਚ ਇਹ ਆ, ਬਹੁਤ ਗਿਣਤੀ ਇੱਥੇ ਜ਼ਿਆਦਾਤਰ ਮੈਜੋਰਟੀ ਦੀ ਗੱਲ ਕਰ ਲਈਏ, ਉਹ ਕਹਿੰਦੇ ਸੁਖਬੀਰ ਸਿੰਘ ਬਾਦਲ ਚਾਹੀਦਾ ਸਾਨੂੰ। ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਬਾਦਲ ਨੇ ਕੰਮ ਬੜੇ ਕੀਤੇ ਨੇ, ਬਾਦਲ ਨੇ ਕੰਮ ਬਹੁਤ ਕੀਤੇ।
ਹਾਂਜੀ, ਆਹ ਦੇਖ ਲਓ ਇੱਕ ਐਗਜ਼ਾਮਪਲ ਤੁਹਾਡੇ ਸਾਹਮਣੇ।
ਨਹੀਂ ਨਹੀਂ
ਮੰਨਦੇ ਹੋ ਸੁਖਬੀਰ ਸਿੰਘ ਬਾਦਲ ਚਾਹੀਦੇ ਮੁੱਖ ਮੰਤਰੀ?
ਬਾਦਲ ਜੀ, ਬਾਦਲ ਬਾਦਲ ਸਾਹਿਬ ਬੜੇ ਕੰਮ ਕੀਤੇ ਬਾਦਲ ਨੇ। ਸਾਡੀਆਂ ਮੋਟਰਾਂ ਨਹੀਂ ਚੱਲਣੀਆਂ ਜੇ ਬਾਦਲ ਸਾਹਿਬ ਨਾ ਹੁੰਦਾ ਤੇ।
ਹੈ ਜਵਾਬ ਇਹਨਾਂ ਦਾ ਜੀ ਕੋਈ ਤੁਹਾਡੇ ਕੋਲ ਜੀ?
ਹਾਂਜੀ, ਹੈਗਾ ਹੈਗਾ ਹੈਗਾ। ਜੋ ਕੰਮ ਕੀਤਾ ਨਾ, ਪੰਥ ਨੇ ਸ਼ਕਤੀ ਦਿੱਤੀ ਬਾਦਲ ਸਾਹਿਬ ਨੂੰ। ਕਿਸੇ ਬੰਦੇ ਨੂੰ, ਕਿਸੇ ਪਰਸਨਲ ਬੰਦੇ ਨੂੰ ਪੰਥ ਨੇ ਇੰਨੀ ਸ਼ਕਤੀ ਨਹੀਂ ਅੱਜ ਤੱਕ ਦਿੱਤੀ ਵੀ ਕਿਸੇ ਇੱਕ ਬੰਦੇ ਨੂੰ ਪੰਜ ਵਾਰੀ ਸੀਐਮ ਬਣਾਤਾ, ਠੀਕ ਆ। ਪਰ ਬਾਦਲ ਸਾਹਿਬ ਦੇ ਮੌਕੇ ਠੀਕ ਸੀ। ਹੌਲੀ ਹੌਲੀ ਉਹਨਾਂ ਦੀ ਜਦੋਂ ਬੇਵਸੀ ਹੋਈ, ਨਿਘਾਰ ਆਇਆ ਪਾਰਟੀ 'ਚ, ਪਾਰਟੀ 'ਚ ਇਹਨਾਂ ਜਿਹੜੀ ਕਹਿ ਲਓ ਡੈਮੋਕ੍ਰੇਸੀ ਨਹੀਂ ਰਹੀ, ਕਿਸੇ ਇੱਕ ਬੰਦੇ ਦੀ ਆਵਾਜ਼ ਨਾਲ ਚੱਲ ਕੇ ਸਾਰਿਆਂ ਨੂੰ ਦਬਾ ਦਿੱਤਾ ਗਿਆ।
ਤੁਹਾਡੀ ਆਤਮਾ ਕੀ ਕਹਿੰਦੀ ਹੈ, ਦੋ ਹਜ਼ਾਰ ਸਤਾਈ 'ਚ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਹੋਣੇ ਚਾਹੀਦੇ ਆ ਜੀ?
ਪੰਥ ਦੇਖੋ, ਮੁੱਖ ਮੰਤਰੀ ਹੋਣ, ਉਹ ShiromaniAkaliDal ਤੋਂ ਪਾਸੇ ਹੋ ਕੇ ShiromaniAkaliDal ਨੂੰ ਜਿਹੜਾ ਨੁਮਾਇੰਦਗੀ ਸਹੀ ਬੰਦਿਆਂ ਦੀ ਦੇ ਦੇਣ, ਭਾਵੇਂ ਆਪਣੇ ਗਰੁੱਪ ਚੋਂ।
ਮਤਲਬ ਸੁਖਬੀਰ ਬਾਦਲ ਨੂੰ ਤੁਸੀਂ ਮੁੱਖ ਮੰਤਰੀ ਨਹੀਂ ਦੇਖਣਾ ਚਾਹੁੰਦੇ?
ਨਹੀਂ, ਮੁੱਖ ਮੰਤਰੀ ਦੇਖਣਾ ਚਾਹੁੰਦੇ। ਪਾਰਟੀ ਪ੍ਰਧਾਨ ਤੋਂ ਸਾਰਿਆਂ ਨੇ ਇੱਕੋ ਹੀ ਸੁਨੇਹਾ ਆ ਵੀ ਪੰਥ ਤਾਂ ਹੀ ਪਾਰਟੀ ਬਣ ਸਕਦੀ ਹੈ ਸੀਐਮ, ਪਰ ਉਹ ਅਕਾਲੀ ਦਲ ਦੀ ਪ੍ਰਧਾਨਗੀ ਤੋਂ ਥੋੜਾ ਪਾਸੇ ਹੋ ਜਾਣ ਤਾਂ ਸਾਰੀ ਪਾਰਟੀ ਉਹਨਾਂ ਦੇ ਨਾਲ ਆ।
ਪਰ ਉਹ ਕਹਿੰਦੇ ਭਾਈ ਇੱਕ ਤਕੜੀ ਵਾਲੇ ਜਿਹੜੇ ਸਾਡੇ ਸਮਰਥਕ ਨੇ, ਉਹ ਕਹਿੰਦੇ ਪ੍ਰਧਾਨ ਹੀ ਸੁਖਬੀਰ ਬਾਦਲ ਨੂੰ ਲਾਉਣਾ ਜੀ, ਹੋਰ ਕੋਈ ਪ੍ਰਧਾਨ ਨਹੀਂ ਸਾਨੂੰ ਚਾਹੀਦਾ। ਉਹ ਕਹਿੰਦੇ, ਉਹਨਾਂ ਦਾ ਇਹ ਕਹਿਣਾ ਹੈ ਜੀ।
ਇਹ ਤੁਸੀਂ ਕਹਿੰਦੇ ਆ, ਤੁਹਾਡਾ ਚੈਨਲ ਕਹਿ ਰਿਹਾ, ਲੋਕ ਨਹੀਂ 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 ਨਹੀਂ
ਇਹ ਸਾਡਾ ਚੈਨਲ ਨਹੀਂ, ਲੋਕਾਂ ਦਾ। ਇਹ ਆ ਇੱਥੇ ਆ ਭਾਈ ਸਾਹਿਬ ਹੁਣੇ ਇੱਥੇ ਹੋਰ ਐਗਜ਼ਾਮਪਲਾਂ ਨੇ, ਆ ਭਾਈ ਸਾਹਿਬ ਉਹਨਾਂ ਨਾਲ ਗੱਲਬਾਤ ਕਰਦੇ। ਸੁਖਬੀਰ ਸਿੰਘ ਬਾਦਲ ਤੋਂ ਤੁਹਾਨੂੰ ਗੁਣ ਚੰਗੇ ਲੱਗਦੇ ਜੀ?
ਨਹੀਂ, ਗੁਣ ਸੀਗੇ ਚੰਗੇ ਹੀ ਕਹਿੰਦੇ ਆ ਕੀਤਾ।
ਮੁੱਖ ਮੰਤਰੀ ਹੋਣੇ ਚਾਹੀਦੇ, ਪ੍ਰਧਾਨ ਹੋਣੇ ਚਾਹੀਦੇ?
ਅਸੀਂ ਤਾਂ ਬਡਾਲਾ ਸਾਹਿਬ ਜਿੱਧਰ ਹੋਣਗੇ, ਤੈਨੂੰ ਅਸੀਂ ਕਿਹਾ ਬਡਾਲਾ ਸਾਹਿਬ ਜਿੱਧਰ ਹੋਣਗੇ ਉੱਧਰ ਅਸੀਂ ਤਿਆਰ ਆ,
ਹਾਂ
ਚਾਚਾ ਜੀ, ਤੁਸੀਂ ਚੈਨਲਾਂ ਤੇ ਇੱਧਰ
ਉਹੀ ਮੁੱਖ ਮੰਤਰੀ ਬਣਨਾ ਚਾਹੀਦਾ।
ਹਾਂ ਹਾਂਜੀ ਹਾਂਜੀ
ਆ ਨਾ, ਉੱਥੇ ਜਾ ਕੇ ਵੀ ਪੁੱਛੋ,
ਤੇ ਮੂੰਹ 'ਚ ਪਾਉਂਦੇ ਆ ਕਿਤੇ
ਹਾਂਜੀ
ਜਦੋਂ ਉੱਥੇ ਜਾ ਕੇ ਤੁਸੀਂ ਜਾਂਦੇ ਆ ਨਾ, ਦੇਖੋ ਪਲਾਂਟ ਨਹੀਂ ਕੀਤੀ ਜਾ ਸਕਦੀ ਕੋਈ ਵੀ ਚੀਜ਼।
ਧੱਕੇ ਨਾਲ ਮੂੰਹ 'ਚ ਪਾਉਂਦੇ ਆ।
ਹਾਂ
ਕੋਈ ਜਿਹੜਾ ਚੈਨਲ ਆ ਨਾ, ਨਿਗਾਹ ਨਿਗਾਰ ਆਉਣ 'ਚ ਆਪਾਂ ਵੀ ਯੋਗਦਾਨ ਆ। ਅੱਗੇ ਮੀਡੀਆ ਦਾ ਕਿਰਦਾਰ ਹੁੰਦਾ ਸੀ, ਮੀਡੀਆ ਪ੍ਰਿੰਟ ਮੀਡੀਆ ਸੀ, ਵੱਡੇ ਪੱਤਰਕਾਰ ਸੀ, ਕਿਰਦਾਰ ਸੀ। ਪਰ ਅੱਜ ਦੀ ਡੇਟ 'ਚ ਸਾਨੂੰ ਇਹ ਬੜੇ ਮੈਂ ਕਹ ਲਓ ਦੁੱਖ ਨਾਲ ਕਹਿਣਾ ਪੈ ਰਿਹਾ ਵੀ ਕਈ ਇਦਾਂ ਦੇ ਬੰਦੇ ਅਸੀਂ ਥੋੜ੍ਹੇ ਥੋੜ੍ਹੇ ਚੀਜ਼ਾਂ ਤੇ ਪ੍ਰਮੋਟ ਕਰ ਰਹੇ ਆ। ਅਸੀਂ ਜੇ ਆ ਤੁਸੀਂ ਆਤਮਾ ਦੀ ਗੱਲ ਕਰੋ, ਤੁਹਾਨੂੰ ਵੀ ਲੋਕਾਂ ਦਾ ਸਾਰੀ ਸੱਚਾਈ ਦਾ, ਤੁਸੀਂ ਵੀ ਸਿੱਖ ਆ, ਤੁਸੀਂ ਵੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਆ। ਤੁਸੀਂ ਦੱਸੋ ਵੀ ਜੋ ਹੋਇਆ ਪੰਥ ਲਈ ਉਹ ਚੰਗਾ ਹੋਇਆ? ਕੱਲਾ ਇੱਕ ਗਰੁੱਪ ਪੰਥ ਦੀ ਪੰਜਾਬ ਦੀ ਨੁਮਾਇੰਦਗੀ ਕਰਕੇ ਪਾਰਟੀ ਬਣਾ ਸਕਦਾ, ਸਰਕਾਰ ਬਣਾ ਸਕਦਾ?
ਮਤਲਬ ਪਰਿਵਾਰਵਾਦ ਕਹਿ ਰਹੇ ਹੋ ਤੁਸੀਂ, ਪਰਿਵਾਰਵਾਦ ਦਾ ਜ਼ਿਕਰ ਕਰ ਰਹੇ ਹੋ ਵੀ ਪਰਿਵਾਰਵਾਦ ਹੈ ਜੀ।
ਪਰਿਵਾਰਵਾਦ ਹੈ ਤੇ ਪਰਿਵਾਰਵਾਦ ਨੂੰ ਇਹ ਕਹਿਣ ਨੂੰ ਕਿਹਾ ਸੀ ਵੀ ਐਜ਼ ਏ ਸੀਐਮ ਸਾਨੂੰ ਕੋਈ ਇਤਰਾਜ਼ ਨਹੀਂ, ਬਸ
ਮਤਲਬ ਸੁਖਬੀਰ ਬਾਦਲ ਜੇ ਮੁੱਖ ਮੰਤਰੀ ਬਣਨ ਤੁਹਾਨੂੰ ਕੋਈ ਇਤਰਾਜ਼ ਨਹੀਂ ਹੈਗਾ?
ਕੋਈ ਇਤਰਾਜ਼ ਨਹੀਂ, ਪਰ ਪਾਰਟੀ ਪ੍ਰਧਾਨ ਤੋਂ ਏਕਾ ਕਰਨ, ਤਿਆਗ ਕਰਨ ਪਾਰਟੀ ਤੋਂ, ਸੀਐਮ ਲਈ ਰੈਡੀ ਹੋ ਜਾਣ, ਸਾਰੀ ਪੰਥ ਨਾਲ ਖੜੂਗਾ।
ਤੁਸੀਂ ਨਾਲ ਖੜੋਗੇ ਜੀ?
ਹਾਂ, ਨਾਲ ਖੜਾਂਗੇ, ਪਾਰਟੀ ਤੋਂ ਪਾਸੇ ਹੋ ਜਾਣ, ਸੀਐਮ ਅਸੀਂ ਬਣਾਵਾਂਗੇ ਉਹਨਾਂ ਨੂੰ।
ਸੁਖਬੀਰ ਬਿਕਰਮ ਮਜੀਠੀਆ ਜੇਲ੍ਹ ਤੋਂ ਜਦੋਂ ਬਾਹਰ ਆਏ, ਕਹਿੰਦੇ ਭਾਈ ਮੈਂ ਸਾਰੇ ਇਕੱਠੇ ਕਰ ਲੈਣੇ ਜੀ, ਕਹਿੰਦੇ ਮੇਰੇ ਤੋਂ ਪਾਵਰ ਮਤਲਬ ਤਰੀਕਾ ਹੈਗਾ, ਜਿੰਨੇ ਸਾਰੇ ਆਲੇ ਦੁਆਲੇ ਗਏ ਮੈਂ ਸਾਰੇ ਇਕੱਠੇ ਕਰ ਲੈਣੇ ਜੀ।
ਦੇਖੋ, ਮਜੀਠੀਆ ਸਾਹਿਬ ਜੇ ਚੰਗੀ ਗੱਲ ਕਰਨਗੇ ਸਿਧਾਂਤਕ, ਤਾਂ ਸਾਰੇ ਉਹਨਾਂ ਨੂੰ welcome ਕਰਨਗੇ। ਪੰਥ ਤੋਂ ਕੋਈ ਭੱਜਾ ਨਹੀਂ। ਅਸੀਂ ਜਮਾਂਦਰੂ ਫੈਡਰੇਸ਼ਨ ਚੋਂ ਆਏ, ਪੰਥ ਦੇ ਨੁਮਾਇੰਦੇ ਹਾਂ। ਹੋ ਸਕਦਾ ਅੱਜ ਕੋਈ ਬੰਦਾ ਕਿਤਿਓਂ ਆਇਆ, ਕੋਈ ਕਿਤਿਓਂ ਆਇਆ, ਠੀਕ ਆ। ਅਸੀਂ ਸ਼ੁਰੂ ਤੋਂ ਪੰਥ ਨਾਲ ਜੁੜੇ ਹਾਂ, ਅਕਾਲ ਤਖਤ ਸਾਹਿਬ ਦੇ ਧੁਰੇ ਨਾਲ ਜੁੜੇ ਹਾਂ। ਬੜਾ ਨਿਘਾਰ ਪਾਰਟੀਆਂ 'ਚ ਉੱਪਰ ਥੱਲੇ ਆਇਆ, ਪਰ ਸਾਡਾ ਇੱਕ ਸੁਨੇਹਾ ਆ, ਅਸੀਂ ਪੰਥ ਦੀ ਸਰਕਾਰ ਤਾਂ ਹੀ ਆ ਸਕਦੀ ਆ ਜੇ ਆਪਾਂ ਸਾਰੇ ਨਿਰੋਲ ਹੋ ਕੇ ਪੰਥ ਦਾ ਸੁਨੇਹਾ ਦਈਏ। ਆਪਾਂ ਕਿਸੇ ਇੱਕ ਪਰਿਵਾਰ, ਇੱਕ ਪਾਰਟੀ।
ਇਹ ਬਾਪੂ ਜੀ, ਇਹ ਬਿਕਰਮ ਮਜੀਠੀਆ ਦਾ ਇੱਕ ਬਿਆਨ ਆਇਆ, ਉਹ ਕਹਿੰਦੇ ਸਾਰੇ ਰੁੱਸੇ ਮੈਂ ਮਨਾ ਲੈਣੇ ਆ ਜੀ, ਉਹਦੀ ਗੱਲ ਨਾਲ ਸਹਿਮਤ ਹੋ ਜੀ? ਉਹਨਾਂ ਦੀ ਗੱਲ ਨਾਲ?
ਕਿਸੇ ਅਸੂਲ ਤੇ ਸਾਰੇ ਮੰਨਣ ਨੂੰ ਤਿਆਰ ਆ। ਜੇ ਕਹੇ ਬਿਕਰਮ ਮਜੀਠੀਆ ਸਾਹਿਬ ਕਹਿ ਦੇਣ, ਮੈਂ ਸਾਰਿਆਂ ਨੂੰ ਕਹਿ ਦੇਣਾ ਨਾਲ ਤੁਰ ਪੈਣਗੇ, ਇਦਾਂ ਕਿਸੇ ਨੇ ਨਹੀਂ ਤੁਰਨਾ।
ਇਹ ਮੰਨ ਜਾਣਗੇ, ਨਾਲ ਨਹੀਂ ਤੁਰਨਗੇ?
ਕੋਈ ਕਿਉਂ ਮੰਨਣਗੇ? ਕਿਉਂ ਮੰਨਣਗੇ? ਜਦੋਂ ਕਿਸੇ ਅਸੂਲ ਤੇ ਨਹੀਂ ਖੜਦੇ, ਕਿਉਂ ਮੰਨਣਗੇ? ਜੋ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਸੀ ਉਹਨੂੰ ਐਨ ਬਿਨ ਮੰਨ ਲੈਣ, ਸਾਰੇ ਤੁਰਨ ਨੂੰ ਤਿਆਰ ਆ ਅਸੀਂ। ਕੌਣ ਨਹੀਂ ਤੁਰਨ ਨੂੰ ਤਿਆਰ? ਹਰ ਸਿੱਖ ਤੁਰਨ ਨੂੰ ਤਿਆਰ ਆ ਇਸ ਗੱਲ ਲਈ। ਸਿਰਫ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੀ ਗੱਲ ਆ।
ਇੱਧਰ ਆ ਜਾਓ, ਇੱਧਰਲੇ ਪਾਸੇ ਆ ਜਾਓ। ਅੱਛਾ ਜੀ,
ਹਾਂਜੀ, ਅਸੀਂ ਇੱਥੇ ਖੜੇ ਆ, ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਮੰਨਣ ਸਾਰੇ, ਸਾਰੇ ਤੁਰਨ ਨੂੰ ਤਿਆਰ ਆ। ਜੇ ਅਸੀਂ ਆਪਣਾ ਧਰਮ ਹੀ ਛੱਡਤਾ, ਜਿਸ ਅਕਾਲ ਤਖਤ ਦੇ ਆਸਰੇ ਅਸੀਂ ਇੰਨਾ ਕੁਝ, ਸਾਡੀ ਸਿੱਖ ਕੌਮ ਇੱਥੋਂ ਤੱਕ ਵਿਦੇਸ਼ਾਂ ਤੱਕ ਸਾਡਾ ਇੰਨਾ ਦਬਦਬਾ ਬਣਿਆ ਸੀ, ਅਸੀਂ ਉਸ ਅਕਾਲ ਤਖਤ ਸਾਹਿਬ ਦੀ ਅਸੀਂ ਉਸ ਅਕਾਲ ਤਖਤ ਸਾਹਿਬ ਦੀ ਮਰਿਆਦਾ ਦਾ ਇੰਨਾ ਘਾਣ ਕਰਤਾ ਕਿ ਅੱਜ ਹਰ ਕੋਈ ਵੀ ਬੰਦਾ ਇਹ ਗੱਲ ਮੰਨਣ ਨੂੰ ਤਿਆਰ ਨਹੀਂ ਅਕਾਲ ਤਖਤ ਦੇ ਜਥੇਦਾਰ ਦੀ। ਕੋਈ ਸਿੱਖ ਮੰਨਣ ਨੂੰ ਤਿਆਰ ਨਹੀਂ, ਕਹਿੰਦੇ ਵੀ ਉਹ ਪਰਿਵਾਰ ਨੇ ਜੋ ਪਿੱਛੋਂ ਕਹਿਤਾ ਹੋ ਗਿਆ। ਕੀ ਗੱਲ, ਜੇ ਥੋੜਾ ਚਿਰ ਉਹ ਪਾਸੇ ਹੋ ਜਾਂਦੇ, ਕੌਮ ਇਕੱਠੀ ਹੋ ਜਾਂਦੀ, ਉਹਦੇ ਵਿੱਚ ਕੀ ਨੁਕਸਾਨ ਹੋਣਾ ਸੀ ਕੌਮ ਦਾ?
ਇਕੱਠੇ ਹੋਣ ਦੀ ਸੰਭਾਵਨਾ ਹੈਗੀ, ਜਿਵੇਂ ਮੈਂ ਪਹਿਲਾਂ ਵੀ ਜ਼ਿਕਰ ਕੀਤਾ, ਤੁਹਾਡੀ ਬੜੀ ਲੰਬੀ ਉਮਰ ਹੈ, ਮਤਲਬ ਤੁਹਾਡਾ ਬਹੁਤ ਚੰਗਾ ਤਜਰਬਾ ਹੋਏਗਾ। ਸ਼੍ਰੋਮਣੀ ਅਕਾਲੀ ਦਲ ਕਈ ਪਾਰਟੀਆਂ ਬਣ ਗਈਆਂ ਜੀ। ਸੁਖਬੀਰ ਸਿੰਘ ਬਾਦਲ ਵਾਲੇ ਜਿਹੜੇ ਤਕੜੀ ਵਾਲੇ, ਉਹ ਕਹਿੰਦੇ ਸਾਡੀ ਸ਼੍ਰੋਮਣੀ ਅਕਾਲੀ ਦਲ ਪਾਰਟੀ ਹੈ। ਸਿਮਰਨਜੀਤ ਸਿੰਘ ਮਾਨ ਸਾਹਿਬ ਕਹਿੰਦੇ ਉਹ ਭਾਈ ਕਹਿੰਦੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਉਹ ਸਾਡੀ ਖੇਤਰੀ ਪਾਰਟੀ ਹੈ ਜੀ। ਇੱਧਰ ਇੱਕ ਨਵੀਂ ਬਣੀ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ, ਉਹ ਕਹਿੰਦੇ ਅਸੀਂ ਪੰਥਕ ਅਸੀਂ ਆ ਅਸਲੀ, ਖੇਤਰੀ ਪਾਰਟੀ ਸਾਡੀ ਹੈ ਅਸਲੀ। ਤਾਂ ਇੱਧਰ ਪੁਨਰ ਸੁਰਜੀਤ ਵਾਲੇ ਕਹਿੰਦੇ ਭਾਈ ਸਾਡੀ ਸ਼੍ਰੋਮਣੀ ਅਕਾਲੀ ਦਲ। ਇਹ ਸਾਰੀਆਂ ਸ਼੍ਰੋਮਣੀ ਅਕਾਲੀ ਦਲ ਪਾਰਟੀਆਂ ਇਕੱਠੀਆਂ ਕਿਉਂ ਨਹੀਂ ਹੁੰਦੀਆਂ ਜੀ?
ਸਿਰਫ ਇਕੱਠੀਆਂ ਇਸੇ ਕਰਕੇ ਨਹੀਂ ਹੁੰਦੀਆਂ, ਇੱਕ ਬੰਦੇ ਦੀ ਹੈਂਕੜਬਾਜੀ ਦਾ ਕਰਕੇ।
ਕੌਣ ਹੈ ਜੀ ਉਹ ਇੱਕ ਬੰਦਾ?
ਉਹ ਸਰਦਾਰ ਸੁਖਬੀਰ ਸਿੰਘ ਬਾਦਲ। ਜੇ ਉਹ ਮੰਨ ਜਾਣ, ਸਾਰੇ ਇਕੱਠੇ ਹੋਣ ਨੂੰ ਤਿਆਰ ਆ। ਸਾਰੇ ਹਰ ਕੋਈ ਸਾਰੇ ਹਰ ਜਿੰਨੀਆਂ ਵੀ ਸਿੱਖਾਂ ਦੀਆਂ ਪਾਰਟੀਆਂ ਸਾਰੀਆਂ ਇਕੱਠੀਆਂ ਹੋਣ ਨੂੰ ਤਿਆਰ ਆ। ਉਹਨਾਂ ਦੇ ਸਿਰਫ ਉਹ ਕਹਿੰਦੇ ਵੀ ਜੋ ਮੈਂ ਉਹ ਭਾਖੜਾ ਡੈਮ ਵਾਲੀ ਜਿਹੜੀ ਗੱਲ ਆ ਨਾ, ਮੈਂ ਭਾਖੜਾ ਮੈਂ ਭਾਖੜਾ, ਜਿੰਨਾ ਚਿਰ ਉਹ ਨਹੀਂ ਛੱਡਦੇ ਓਨਾ ਚਿਰ ਕੋਈ ਨਹੀਂ ਇਕੱਠਾ ਹੋ ਸਕਦਾ। ਕਿਉਂਕਿ ਲੋਕਤੰਤਰ 'ਚ ਹਰ ਇੱਕ ਦੀ ਗੱਲ ਪੁੱਛਣੀ ਚਾਹੀਦੀ ਆ, ਹਰ ਇੱਕ ਦੀ ਸਲਾਹ ਲੈਣੀ ਚਾਹੀਦੀ ਆ। ਜੇ ਤੁਸੀਂ ਕਹੋ ਮੈਂ ਹਰ ਇੱਕ ਬੰਦੇ ਨੂੰ ਮੈਂ ਜੋ ਹੁਕਮ ਕਰਾਂ ਉਹੀ ਕਰੇ, ਕਿਸੇ ਦੀ ਸਲਾਹ ਵੀ ਨਹੀਂ ਪੁੱਛਣੀ, ਕਿਸੇ ਨਾਲ ਗੱਲ ਨਹੀਂ ਕਰਨੀ, ਤੇ ਕਿੰਨਾ ਕਿੱਦਾਂ ਲੋਕ ਨਾਲ ਤੁਰ ਪੈਣਗੇ?
ਇਹ ਪੰਜਾਬ 'ਚ ਪਾੜੋ ਤੇ ਰਾਜ ਰਾਜ ਕਰੋ ਵਾਲੀ ਨੀਤੀ ਹੋ ਰਹੀ ਹੈ ਜੀ।
ਉਹ ਤੋਂ ਪਹਿਲਾਂ ਤੋਂ ਹੀ ਹੋ ਰਹੀ ਆ।
ਇਹ ਹਟੂ ਕਦੋਂ?
ਇਹ ਅੱਜ ਕੱਲ੍ਹ ਜਿੰਨਾ ਚਿਰ ਸਾਡੀ ਸਿੱਖ ਕੌਮ ਇਕੱਠੀ ਨਹੀਂ ਹੋਊਗੀ ਓਨਾ ਚਿਰ ਕੁੱਖ ਨਹੀਂ ਹੋਣਾ।
ਪੰਜਾਬੀਆਂ ਨੂੰ ਪਾੜਨ ਨੂੰ ਲੋਕ ਹਟਣਗੇ ਕਿਵੇਂ ਜੀ?
ਉਹ ਇਹ ਕੁਛ ਚੱਲਣਾ। ਕੌਮ ਸਾਰੀ ਇੱਕ ਥਾਂ ਇਕੱਠੀ ਹੋਵੇ, ਇਕੱਠੀ ਹੋ ਕੇ ਤੇ ਸਭ ਕੁਝ ਸੈੱਟ ਹੋ ਸਕਦਾ। ਇਹ ਇਕੱਠੇ ਹੋਣੇ ਨਹੀਂ, ਆਪਸ ਵਿੱਚ ਲੜਦੇ ਰਹਿਣਾ ਤੇ ਇਸੇ ਤਰ੍ਹਾਂ ਹੀ ਪਾੜੋ ਤੇ ਰਾਜ ਕਰੋ ਚੱਲੀ ਜਾਣਾ।
ਇਹ ਨਜਾਇਜ਼ ਫਾਇਦਾ ਕਿਸੇ ਹੋਰ ਨੇ ਲੈ ਲੈਣਾ ਜੀ।
ਅਸੀਂ ਆਪ ਦਿੰਨੇ ਆ, ਸਾਡੀ ਕੌਮ ਆਪ ਦਿੰਦੀ ਦੂਜਿਆਂ ਨੂੰ ਫਾਇਦਾ। ਉਹਨਾਂ ਨੇ ਕਿਉਂ ਫਾਇਦਾ ਲੈਣਾ? ਅਸੀਂ ਆਪ ਦਿੰਨੇ, ਉਹਨਾਂ ਦੀ ਝੋਲੀ ਪਾਉਂਦੇ ਆ। ਜਦੋਂ ਕਿਸੇ ਦੀ ਗੱਲ ਹੀ ਇੱਕ ਦੂਜੇ ਦੀ ਮੰਨਣੀ ਤੇ ਆਪ ਹੀ ਵੱਖਰੋ ਵੱਖਰੇ ਹੋਣਾ ਸਾਰਿਆਂ ਨੇ।
ਗਿਆਨੀ ਹਰਪ੍ਰੀਤ ਸਿੰਘ ਅੱਜ ਇਸ ਇਕੱਤਰਤਾ ਦੀ ਪ੍ਰਧਾਨਗੀ ਕਰ ਰਹੇ ਨੇ, ਉਹਨਾਂ ਬਾਰੇ ਕੀ ਕਹਿਣਾ ਤੁਹਾਡਾ ਜੀ?
ਦੇਖੋ, ਗਿਆਨੀ ਹਰਪ੍ਰੀਤ ਸਿੰਘ ਇੱਕ ਇਹੋ ਜਿਹੇ ਆਗੂ ਆ, ਇੱਕ ਇਹੋ ਜਿਹੇ ਆਗੂ ਆ ਜਿਹੜੇ ਕੌਮ ਲਈ ਕੌਮ ਲਈ ਖੜੇ ਆ। ਉਹਨਾਂ ਨੂੰ ਕੋਈ ਲਾਲਚ ਨਹੀਂ, ਉਹਨਾਂ ਨੂੰ ਪ੍ਰਧਾਨਗੀ ਦਾ ਵੀ ਕੋਈ ਲਾਲਚ ਨਹੀਂ ਸੀ। ਉਹਨਾਂ ਨੂੰ ਧੱਕੇ ਨਾਲ ਪ੍ਰਧਾਨ ਬਣਾਇਆ ਗਿਆ ਸਾਰਿਆਂ ਨੇ, ਜਿੰਨਿਆਂ ਨੇ ਇਕੱਠੇ ਹੋ ਕੇ ਉਹਨਾਂ ਨੂੰ ਬਾਰ-ਬਾਰ ਘਰ ਜਾ ਕੇ ਕਹਿ ਕੇ ਪ੍ਰਧਾਨ ਬਣਾਇਆ ਗਿਆ। ਉਹਨਾਂ ਦੇ ਆਪਦੇ ਮਨ ਦੀ ਕੋਈ ਇੱਛਾ ਨਹੀਂ ਪ੍ਰਧਾਨ।
ਉਹ ਬੀਜੇਪੀ ਵਾਲਿਆਂ ਨਾਲ ਬੜੀਆਂ ਵੀਡੀਓਜ਼ ਆਉਂਦੀਆਂ ਜੀ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਦੀਆਂ। ਉਹ ਜਿਹੜੇ ਹਰਿਆਣੇ ਦੇ ਮੁੱਖ ਮੰਤਰੀ ਸਾਹਿਬ ਨੇ ਸੈਣੀ ਸਾਹਿਬ, ਉਹਨਾਂ ਨੇ ਵਿਆਹ ਫੰਕਸ਼ਨ ਦੇ ਵਿੱਚ ਹੱਸਦੇ ਦਿਖਾਈ ਦਿੱਤੇ ਗਏ ਜੀ, ਉਸ ਵੀਡੀਓ ਬਾਰੇ ਕੀ ਕਹਿਣਾ?
ਨਹੀਂ ਨਹੀਂ, ਵਿਆਹ 'ਚ ਰੋਣ ਹੋਰ ਹੱਸਣਗੇ ਨਹੀਂ ਤੇ ਹੋਰ ਰੋਣ ਰਾ ਵਿਆਹ 'ਚ ਗਏ ਹੋਏ ਆ।
ਕਹਿੰਦੇ ਬੀਜੇਪੀ ਵਾਲਿਆਂ ਨਾਲ ਬੜੀ ਸਾਂਝ ਹੈ ਜੀ।
ਇਹ ਕਿਹੜਾ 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 ਤੁਹਾਡਾ ਇਹ ਸਵਾਲ ਆ? ਮੈਨੂੰ ਤਾਂ ਇਹ ਸਮਝ ਨਹੀਂ ਲੱਗਦੀ
ਵਿਰੋਧੀ ਕਹਿੰਦੇ ਨੇ ਵੀ ਭਾਈ ਬੀਜੇਪੀ ਵਾਲਿਆਂ ਨਾਲ ਸਾਂਝ ਗੂੜੀ ਹੈ ਜੀ ਇਹਨਾਂ ਦੀ।
ਯਾਰ। ਵਿਰੋਧੀ ਆਪ ਨਹੀਂ ਬੀਜੇਪੀ ਦੇ? ਸੁਖਬੀਰ ਬਾਦਲ ਦੀ ਬੇਟੀ ਦੇ ਵਿਆਹ 'ਚ ਕਿੰਨੇ ਸੀ ਬੀਜੇਪੀ ਵਾਲੇ? ਕਦੇ ਸੁਖਬੀਰ ਬਾਦਲ ਨੂੰ ਤੁਸੀਂ ਸਵਾਲ ਪੁੱਛਿਆ? ਉਹਨਾਂ ਅਕਾਲੀਆਂ ਨੂੰ ਪੁੱਛਿਆ ਕਦੇ ਕਿਉਂ ਗਏ ਸੀ? ਤੁਹਾਨੂੰ ਇਹ ਰੜਕਦੇ ਆ ਹਰਪ੍ਰੀਤ ਸਿੰਘ ਕਿਉਂ ਗਏ ਆ? ਕਦੇ ਅੱਜ ਤੱਕ ਪੁੱਛਿਆ ਕਿਸੇ ਪੱਤਰਕਾਰ ਨੇ? ਕਿਉਂ ਨਹੀਂ ਪੁੱਛਿਆ? ਉਹਦਾ ਕਾਰਨ ਕੀ ਆ?
ਉਹਨਾਂ ਦੇ ਪ੍ਰਸ਼ੰਸਕਾਂ ਨੂੰ ਅਸੀਂ ਪੁੱਛਦੇ ਹਾਂ ਜੀ, ਜ਼ਰੂਰ ਪੁੱਛਦੇ ਹਾਂ ਵੀ ਭਾਈ ਜੀ ਜੀ।
ਨਹੀਂ ਪੁੱਛਦੇ। ਅੱਜ ਤੱਕ ਮੈਂ ਨਹੀਂ ਕਿਸੇ ਚੈਨਲ ਤੇ ਵੀ ਸੁਣਿਆ।
ਅੱਛਾ, ਜਦੋਂ ਵੀਡੀਓ ਦੇਖੀ,
ਜੇ ਕੋਈ ਤੁਹਾਡੀ ਕੋਈ ਵੀਡੀਓ ਹੈਗੀ ਮੈਨੂੰ ਜ਼ਰੂਰ ਦਿਖਾਇਓ, ਫਿਰ ਮੈਂ ਤੁਹਾਡਾ ਧੰਨਵਾਦ ਵੀ ਕਰੂੰਗਾ ਜੇ ਤੁਸੀਂ ਪੁੱਛਿਆ ਹੋਵੇ ਤਾਂ।
ਹਾਂ ਹਾਂ,
ਤੁਸੀਂ ਸਿਰਫ ਇਹਨਾਂ ਨੂੰ ਸਵਾਲ ਪੁੱਛਣ ਆਉਂਦੇ ਆ, ਹੋਰ ਤੁਸੀਂ ਕਿਸੇ ਨੂੰ ਨਹੀਂ ਪੁੱਛਦੇ।
ਅੱਛਾ, ਜਿਹੜੇ ਜਿਹੜੇ ਲੋਕ ਇਹ ਕਹਿੰਦੇ ਨੇ ਵੀ ਭਾਈ ਜੇ ਇਸ ਧੜੇ ਦੀ ਬੀਜੇਪੀ ਦੇ ਨਾਲ ਸਾਂਝ ਹੈ, ਚਲੋ ਬਹੁਤ ਸਾਰੇ ਲੋਕ ਤੁਸੀਂ ਵੀ ਸੁਣਿਆ ਹੋਊਗਾ ਕਹਿੰਦੇ ਹੋਣਗੇ, ਉਹਨਾਂ ਲੋਕਾਂ ਨੂੰ ਤੁਹਾਡਾ ਕੀ ਕਹਿਣਾ ਜੀ?
ਮੈਂ ਇੱਕ ਗੱਲ ਅੱਜ ਅੱਜ ਮੈਂ ਇੱਕ ਗੱਲ ਕਹਿਣਾ ਜੋ ਅਸਲੀਅਤ ਆ।
ਹੂੰ
ਸਾਡੇ ਪੰਜਾਬ 'ਚ ਕਿਹੜੇ ਧੜੇ ਦੀ ਬੀਜੇਪੀ ਨਾਲ ਨਹੀਂ ਸਾਂਝ, ਮੈਨੂੰ ਉਹ ਇੱਕ ਦੱਸ ਦੇ।
ਹੂੰ
ਤੁਸੀਂ ਪੱਤਰਕਾਰ ਆ, ਰੋਜ਼ ਵਿਚਰਦੇ, ਇੱਕੋ ਧੜਾ ਦੱਸ ਦੇ ਜਿਹਦੀ ਬੀਜੇਪੀ ਨਾਲ ਨਹੀਂ ਸਾਂਝ। ਕੋਈ ਦੱਸੋ।
ਮਤਲਬ ਸਾਰਿਆਂ ਦੀ ਬੀਜੇਪੀ ਨਾਲ ਸਾਂਝ ਹੈ ਜੀ।
ਭਾਈਚਾਰਾ ਆ, ਕਿਸੇ ਨਾਲ ਬੋਲਣਾ ਨਹੀਂ ਆ, ਕਿਸੇ ਨਾਲ ਛੱਡ ਦਈਏ? ਕਿਉਂ ਕਿਉਂ ਕਿਸੇ ਨੂੰ ਛੱਡੀਏ ਦੱਸੋ? ਸਾਡਾ ਭਾਈਚਾਰਾ ਆ। ਤੁਸੀਂ ਕੱਲ ਨੂੰ ਕਹੋਗੇ ਤੁਸੀਂ ਫਲਾਣੇ ਹਿੰਦੂ ਨਾਲ ਕਿਉਂ ਬੋਲਦੇ ਆ, ਫਲਾਣੇ ਬੰਦੇ ਨਾਲ ਕਿਉਂ ਬੋਲਦੇ ਆ? ਅਸੀਂ ਭਾਈਚਾਰਾ ਇਕੱਠੇ ਰਹਿੰਦੇ ਆ। ਉਹਦੇ ਵਿੱਚ ਬੀਜੇਪੀ ਬਾਕੀ ਗੱਲਾਂ ਉਹ ਵੱਖਰੀਆਂ ਆ।
ਅਸੀਂ ਭਾਈਚਾਰੇ ਨਾਲ ਅਸੀਂ ਬੋਲਣਾ ਨਹੀਂ ਕਿਸੇ ਨਾਲ, ਕਿਉਂ ਨਾ ਬੋਲੀਏ?
ਸਿਆਸਤ ਕਰਨ ਵਾਲਿਆਂ ਨੂੰ ਤਾਂ ਮੌਕਾ ਮਿਲ ਜਾਂਦਾ ਹੈ ਨਾ, ਜਦੋਂ ਕੋਈ ਵੀਡੀਓ ਸਾਹਮਣੇ ਆਉਂਦੀ ਜਾਂ ਫੋਟੋ ਸਾਹਮਣੇ ਆਉਂਦੀ, ਬਹੁਤ ਸਾਰੀ ਸਿਆਸਤ ਵੀ ਹੁੰਦੀ ਹੈ ਜੀ।
ਇਹ ਸਾਰਾ ਸੋਸ਼ਲ ਮੀਡੀਆ ਦੀ ਦੇਣ ਆ। ਮੈਂ ਇੱਥੇ ਕਿਸੇ ਬੀਜੇਪੀ ਵਾਲੇ ਨਾਲ ਖੜ ਜਾਵਾਂ, ਤੁਸੀਂ ਮੇਰੀ ਵੀਡੀਓ ਬਣਾ ਲੈਣੀ, ਆਹ ਦੇਖੋ ਜੀ ਬੀਜੇਪੀ ਨਾਲ ਰਲ ਗਿਆ ਰਲ ਗਿਆ। ਇਹ ਤੁਹਾਡੇ ਵਿਊਆਂ ਦਾ ਚੱਕਰ ਪਾਇਆ ਹੋਇਆ।
ਹੈਗਾ ਤੁਹਾਡਾ ਬੀਜੇਪੀ ਵਾਲਿਆਂ ਨਾਲ?
ਸਾਡੇ ਬਹੁਤ ਮਿੱਤਰ ਆ ਬੀਜੇਪੀ ਵਾਲੇ। ਇਹ ਕਿਹੜੀ ਗੱਲ, ਕਿਉਂ ਨਹੀਂ ਪਿਆਰ? ਅਸੀਂ ਇੱਕ ਦੂਜੇ ਦੇ ਦਿਨਾਂ ਸੁੱਖਾਂ ਤੇ ਦੁੱਖ ਸੁੱਖ ਤੇ ਇਕੱਠੇ ਹੁੰਨੇ ਅਸੀਂ। ਅਸੀਂ ਬੀਜੇਪੀ ਨੂੰ ਕਿਉਂ ਛੱਡ ਦਈਏ? ਉਹ ਕੋਈ ਛੂਤ ਥੋੜੋ ਆ ਬੀਜੇਪੀ। ਉਹਨਾਂ ਦੀ ਵਿਚਾਰਧਾਰਾ ਆਪਣੀ ਆ, ਸਾਡੀ ਵਿਚਾਰਧਾਰਾ ਵਿਚਾਰਧਾਰਾ ਆਪਣੀ ਆ। ਉਹ ਕੋਈ ਛੂਤ ਨਹੀਂ ਹੈਗੀ ਬੀਜੇਪੀ।
ਦੋ ਹਜ਼ਾਰ ਸਤਾਈ ਦੀ ਤਸਵੀਰ ਕੀ ਨਜ਼ਰ ਆ ਰਹੀ? ਕਿਉਂਕਿ ਵੱਖੋ ਵੱਖਰੀਆਂ ਰਾਜਨੀਤਿਕ ਪਾਰਟੀਆਂ ਵੱਲੋਂ ਪ੍ਰੈਸ ਜਿਹੜੀਆਂ ਸਿਆਸੀ ਕਾਨਫਰੰਸਾਂ ਕੀਤੀਆਂ ਜਾ ਰਹੀਆਂ ਨੇ, ਸੁਖਬੀਰ ਸਿੰਘ ਬਾਦਲ ਹੋਣਾ ਵੱਲੋਂ ਪੰਜਾਬ ਬਚਾਓ ਜਿਹੜੀਆਂ ਰੈਲੀ ਦੀਆਂ ਸ਼ੁਰੂਆਤਾਂ ਕੀਤੀਆਂ ਗਈਆਂ ਨੇ, ਅੱਜ ਇੱਥੇ ਜਿਹੜੀ ਕਾਨਫਰੰਸ ਕੀਤੀ ਗਈ ਹੈ, ਇਸ ਤਰ੍ਹਾਂ ਦੀਆਂ ਕਾਨਫਰੰਸਾਂ ਕਰਕੇ ਜਾਂ ਰੈਲੀਆਂ ਕਰਕੇ ਦੋ ਹਜ਼ਾਰ ਸਤਾਈ ਤੇ ਕੀ ਅਸਰ ਪਊਗਾ, ਤੁਹਾਨੂੰ ਕੀ ਲੱਗਦਾ ਜੀ?
ਸਤਾਈ ਦੀ ਤਸਵੀਰ ਹਜੇ ਬਿਲਕੁਲ ਧੁੰਦਲੀ ਆ, ਕਿਸੇ ਪਾਰਟੀ ਕੋ ਕੁਛ ਨਹੀਂਗਾ ਪੰਜਾਬ 'ਚ।
ਧੁੰਦਲੀ ਆ ਜੀ।
ਮੈਂ ਅੱਜ ਵਾਅਦੇ ਨਾਲ ਗੱਲ ਕਹਿਣਾ, ਅੱਜ ਦੀ ਤਰੀਕ ਤੱਕ।
ਇਹ ਤਜਰਬਾ ਬੋਲ ਰਿਹਾ ਤੁਹਾਡਾ ਜੀ?
ਹਾਂਜੀ, ਮੇਰਾ ਤਜਰਬਾ ਬੋਲ ਰਿਹਾ ਵੀ ਇਹ ਹਜੇ ਬਿਲਕੁਲ ਧੁੰਦਲੀ ਆ ਤਸਵੀਰ, ਹਜੇ ਕਿਸੇ ਪਾਰਟੀ ਦੇ ਪੱਲੇ ਕੱਖ ਨਹੀਂਗਾ। ਕਿਸੇ ਵੱਲ ਦੇਖ ਲਓ ਤੁਸੀਂ, ਇਹ ਤਾਂ ਪਰਮਾਤਮਾ ਕਿਰਪਾ ਕਰੂਗਾ। ਦੇਖੋ ਕਿੱਤੇ ਕਰ ਰਹੀ ਆ, ਬਿਲਕੁਲ ਲਾਗੇ ਆ ਕੇ ਪਤਾ ਲੱਗੂਗਾ।
ਚੋਣ ਜਾਬਤੇ ਨੂੰ ਤਾਂ ਗਿਣਵੇਂ ਚੁਣਵੇਂ ਮਹੀਨੇ ਹੀ ਰਹਿ ਗਏ ਆ ਜੀ, ਇਹ ਤਿਆਰੀ ਹਲੇ ਫਿਰ ਕਿਉਂ ਨਹੀਂ ਹੋਈ? ਖੇਤਰੀ ਪਾਰਟੀ ਦੀ ਆਪਾਂ ਗੱਲ ਕਰ ਲਈਏ, ਤੁਹਾਡੀ ਗੱਲ ਕਰ ਲਈਏ ਜਾਂ ਹੋਰ ਜਿਹੜੀਆਂ ਖੇਤਰੀ ਪਾਰਟੀਆਂ ਨੇ, ਇਹ ਪ੍ਰੋਪਰ ਤਿਆਰੀ ਕਿਉਂ ਨਹੀਂ ਹੋ ਰਹੀ ਜੀ?
ਪ੍ਰੋਪਰ ਤਿਆਰੀ ਇਸ ਕਰਕੇ ਨਹੀਂ ਕਿਉਂਕਿ ਸਾਡੇ ਸਾਰੇ ਪੰਜਾਬ ਦੇ ਵਿੱਚ ਇਹੋ ਜਿਹਾ ਮਾਹੌਲ ਪੈਦਾ ਹੋ ਗਿਆ ਜਿਹੜਾ ਪਹਿਲਾਂ ਕਦੇ ਨਹੀਂ ਸੀ ਹੋਇਆ। ਹਰ ਕੋਈ ਬੰਦਾ ਵੀ ਸੋਸ਼ਲ ਮੀਡੀਆ ਤੇ ਦੇਖਦਾ, ਸੋਚਦਾ, ਫਿਰ ਆਪਣਾ ਸਿਰ ਫੜ ਕੇ ਬਹਿ ਜਾਂਦਾ ਵੀ ਇੱਧਰ ਕੀ ਹੋ ਗਿਆ, ਉਧਰੋਂ ਉਧਰੋਂ ਬੰਦ ਹੁੰਦਾ, ਦੂਜੇ ਬੰਨੇ ਉਹ ਲਾਇਆ ਵੀ ਇੱਧਰ ਆਹ ਹੋ ਗਿਆ, ਇੱਧਰੋਂ ਆਹ ਹੋ ਗਿਆ। ਉਹ ਸਿਰ ਫੜ ਕੇ ਬਹਿੰਦਾ, ਫਿਰ ਸੋਚਦਾ ਯਾਰ ਕੋਈ ਨਹੀਂ, ਲਾਗੇ ਜਾ ਕੇ ਦੇਖਾਂਗੇ ਕੀ ਕਰਨਾ ਕੀ ਨਹੀਂ ਕਰਨਾ। ਉਹ ਫਿਰ ਟਾਈਮ ਤੇ ਲਾਗੇ ਜਾ ਕੇ ਦੇਖਣਗੇ ਸਾਰੇ।
ਇਹ ਮੌਕੇ ਤੇ ਮਨ ਬਦਲ ਜਾਂਦਾ ਈਵੀਐਮ ਤੇ ਚੋਣ ਨਿਸ਼ਾਨ ਦੇਖ ਕੇ ਜੀ?
ਨਹੀਂ, ਦੋ ਚਾਰ ਦਿਨ ਪਹਿਲਾਂ ਫਾਈਨਲ ਕਰ ਲੈਂਦੇ ਲੋਕ। ਲੋਕ ਹਫਤਾ ਪਹਿਲਾਂ ਲੋਕੀ ਆਪਣਾ ਮਨ ਬਣਾ ਲੈਂਦੇ ਵੀ ਆਹ ਕਰਨਾ, ਇਹ ਪਾਉਣੀ ਆ, ਇੱਥੇ ਪਾਉਣੀ ਵੋਟ। ਉਦੋਂ ਕੋਈ ਬਿਲਕੁਲ ਨੇੜੇ ਜਾਏ ਕੋਈ ਚੇਂਜ ਨਹੀਂ ਹੁੰਦੀ।
ਆਮ ਆਦਮੀ ਪਾਰਟੀ ਬਾਰੇ ਕੀ ਖਿਆਲ ਹੈ? ਉਹ ਕਹਿੰਦੇ ਸੱਤਰ ਪਝੱਤਰ ਸਾਲਾਂ ਵਾਲੇ ਕੰਮ ਹੀ ਅਸੀਂ ਚਾਰ ਸਾਲਾਂ 'ਚ ਕਰ ਦਿੱਤੇ ਜੀ।
ਕੀਤੇ ਪਤਾ ਨਹੀਂ ਕਿੱਥੇ ਆ, ਉਹ ਸਾਨੂੰ ਦਿਖਾਓਗੇ ਕਿਤੇ ਕਿ ਤੁਸੀਂ ਵੀ ਫਿਰਦੇ ਆ ਕਿਤੇ ਕੀਤੇ ਕੰਮ?
ਇਹ ਕੀਤੇ ਜੀ ਆਮ ਆਦਮੀ ਪਾਰਟੀ ਨੇ ਕੰਮ?
ਕੰਮ ਨਹੀਂ, ਕੋਈ ਕੰਮ ਨਹੀਂ ਕੀਤਾ। ਧੱਕੇਸ਼ਾਹੀ ਪੁਲਿਸ ਕਰ ਰਹੀ ਹਰੇਕ ਨਾਲ, ਹਰੇਕ ਨਾਲ ਧੱਕੇਸ਼ਾਹੀ ਹੋ ਰਹੀ ਆ।
ਸਮਾਂ ਤੰਗ ਕਰ ਰਹੇ ਆ ਜੀ। ਮੈਂ ਕਿਹਾ ਸ- ਤੰਗ ਕਰ ਰਹੇ ਆ ਸਮਾਂ। ਕੋਈ ਇਹਨਾਂ ਨੇ ਕੰਮ ਕੋਈ ਨਹੀਂ ਇਹਨਾਂ ਨੇ ਕੀਤਾ ਹਲੇ ਤੱਕ ਤਾਂ ਕੋਈ ਕੀਤਾ ਨਹੀਂ ਹੋਇਆ।
ਚਾਰ ਮੁੰਡੇ ਕਿਤੇ ਖੜ ਨਹੀਂ ਸਕਦੇ, ਚੱਕਲ ਜਾਂਦੇ ਆ। ਬਹੁਤ ਧੱਕੇਸ਼ਾਹੀ ਹੋ ਰਹੀ ਆ।
ਇਹ ਯਾਨੀ ਕਿ ਪੁਲਿਸ ਤੰਗ ਕਰਦੀ ਆ ਸਮਾਂ।
ਅੱਛਾ, ਉਹ ਕਹਿੰਦੇ ਨਸ਼ਾ ਖਤਮ ਕਰ ਦਿੱਤਾ ਜੀ, ਯੁੱਧ ਛੇੜਿਆ, ਯੁੱਧ ਨਸ਼ਿਆਂ ਵਿਰੁੱਧ, ਨਸ਼ਾ ਖਤਮ ਹੋਇਆ ਪੰਜਾਬ 'ਚੋਂ?
ਨਸ਼ਾ ਦੇ ਭਾਈ ਪਤਾ ਨਹੀਂ ਜਿਨ੍ਹਾਂ ਨੇ ਕਰਨਾ ਕਰੀ ਜਾਂਦੇ ਜੀ।
ਹਾਂਜੀ,
ਵਾਧੂ ਚੱਲ ਵਾਧੂ ਹੋ ਰਿਹਾ।
ਨਸ਼ਾ ਵਾਧੂ ਚਲਾਇਆ ਹੋਇਆ ਭਾਜੀ ਇਹਨਾਂ ਨੇ, ਠੀਕ ਹੈ। ਬਾਕੀ ਕੀ ਕਹਿੰਦੇ ਉਹਨੂੰ, ਜਿਹੜੇ ਜਨਤਾ ਨੂੰ ਇਹ ਤੰਗ ਕਰਦੇ ਉਹ ਵੱਖਰਾ ਕਰਦੇ ਆ।
ਤੰਗ ਕਿਉਂ ਕਰਦੇ ਜੀ? ਉਹ ਕਹਿੰਦੇ ਪੰਜਾਬ ਦੇ ਲੋਕ ਖੁਸ਼ ਬੜੇ ਆ ਜੀ।
ਨਾ ਜੀ ਨਾ, ਕੋਈ ਖੁਸ਼ ਨਹੀਂਗਾ। ਕਿਹੜਾ ਬੱਚਾ ਕਹਿ ਦੇਵੇ ਖੁਸ਼ ਆ ਭਾਜੀ?
ਇਦਾਂ ਥੋੜੀ ਤੁਰੇ ਜਾਂਦੇ ਤੇ ਡਾਂਗਾ ਮਾਰ ਦਿੰਦੇ ਆ, ਨਜਾਇਜ਼ ਨਜਾਇਜ਼ ਚੱਕਦੀ ਆ ਪੁਲਿਸ, ਨਜਾਇਜ਼ ਤੰਗ ਕਰਦੀ ਆ।
ਪੰਜਾਬ ਚੋਂ ਕਿੰਨੇ ਮੁੰਡੇ ਚੱਕੇ ਜਾਣ ਡੇ ਆ? ਡੇਢ ਲੱਖ ਮੁੰਡਾ ਮਾਰਨ ਦੀ ਸਾਜ਼ਿਸ਼ ਕੀਤੀ ਹੋਈ ਆ। ਪੰਜਾਬ ਨੇ ਉਦਾਂ ਨਹੀਂ ਮਾਰਿਆ, ਇਹਨਾਂ ਲੜ ਕੇ ਵੇਖ ਲਿਆ, ਪੰਜਾਬ ਨਹੀਂ ਮਰਿਆ, ਨਸ਼ੇ ਨਾਲ ਮਾਰਨਾ ਇਹਨਾਂ ਨੇ। ਨਸ਼ਾ ਪੰਜਾਬ ਦੇ ਵਿੱਚ ਇੰਨਾ ਹੋ ਗਿਆ, ਗੱਲ ਛੱਡ ਦੋ। ਕੌਣ ਲਿਆਉਂਦੀਆਂ? ਸਰਕਾਰਾਂ। ਬਾਰਡਰ ਤੋਂ ਆਪ ਤਾਂ ਨਹੀਂ ਤੁਰ ਕੇ ਆਉਂਦਾ ਨਸ਼ਾ।
ਬਾਰਡਰ ਤੋਂ ਆਪ ਨਹੀਂ ਤੁਰ ਕੇ ਆਉਂਦਾ ਨਾ, ਸਰਕਾਰਾਂ ਹੀ ਲਿਆਉਂਦੀਆਂ ਨਾ। ਜਿਹੜੇ ਵੱਡੇ ਮਗਰਮੱਛ ਉਹਨਾਂ ਤੱਕ ਤੁਸੀਂ ਪਹੁੰਚਦੇ ਨਹੀਂਗੇ, ਜਿਹੜੇ ਮੇਰੇ ਵਰਗੇ ਆ ਉਹ ਅੰਦਰ ਕੀਤੇ ਫੜ ਕੇ।
ਜੇਲਾਂ ਤੁੰਨੀਆਂ ਪਈਆਂ ਜਿਹੜੇ ਫੜ ਕੇ।
ਪੰਜਾਬ ਦੇ ਪੰਜਾਬ ਨੂੰ ਲੜ ਕੇ ਦੇਖ ਲਿਆ, ਪੰਜਾਬ ਨੂੰ ਭੁੱਖੇ ਰੱਖ ਕੇ ਦੇਖ ਲਿਆ, ਪਰ ਪੰਜਾਬ ਨਹੀਂ ਮਰਿਆ। ਫਿਰ ਇਹਨਾਂ ਕਿਹਾ ਪੰਜਾਬ ਮਰਨਾ ਸਿਰਫ ਨਸ਼ੇ ਨਾਲ, ਨਹੀਂ ਤੇ ਪੰਜਾਬ ਦੇ ਗੱਭਰੂ ਸੱਤ ਸੱਤ ਫੁੱਟੇ ਕਿੱਥੇ ਜਾਂਦੇ ਆ? ਨਸ਼ੇ ਨਾਲ। ਹੁਣ ਚੱਕੀ ਜਾਂਦੇ ਆ, ਗਲਤ ਕੇਸ ਪਾ ਕੇ ਮੁੰਡੇ ਮਾਰੀ ਜਾਂਦੇ ਆ।
ਘਰ ਵੀ ਢਾਉਂਦੇ ਜੀ, ਘਰ ਢਾਏ ਜਾਂਦੇ ਆ ਜੀ।
ਇਹਨਾਂ ਨੂੰ ਚਾਰ ਲੱਖ ਰੁਪਇਆ ਮਿਲਣ ਡਿਆ, ਨਾਲੇ ਪੋਸਟ ਵਧਣ ਡਈ ਆ। ਆਪਣੇ ਹੀ ਮਰੀ ਜਾਂਦੇ ਸਾਡੇ, ਆਪਣੇ ਹੀ ਆਪਣੇ ਹੋ ਗਏ, ਆਪਣੇ ਹੀ ਮਰੀ ਜਾਂਦੇ ਆ। ਸੰਤਾਂ ਨੇ ਕਿਹਾ ਸੀ ਨਾ, ਸਾਨੂੰ ਵੈਰੀ ਤੋਂ ਕੋਈ ਖਤਰਾ ਨਹੀਂ, ਡਰ ਲੱਗਦਾ ਆਪਣੇ ਯਾਰਾਂ ਤੋਂ। ਸੰਤ ਜਰਨੈਲ ਸਿੰਘ ਜੀ ਨੇ ਕਿਹਾ ਸੀ, ਇਹ ਉਹ ਕੰਮ ਹੋਣ ਡਿਆ। ਤੇ ਹੁਣ ਫੇਰ ਸਮਾਂ ਆਊਗਾ, ਚੁੱਕਣੇ ਪੈਣਗੇ। ਹਾਂਜੀ, ਮਜਬੂਰ ਕਰਤਾ ਇਹਨਾਂ ਨੂੰ।
ਅੱਛਾ ਬਾਈ, ਨਸ਼ੇ ਦੀ ਆਪਾਂ ਗੱਲ ਕਰਦੇ ਆ, ਹਰੇਕ ਵਾਰ ਜੇ ਆਪਾਂ ਦੋ ਹਜ਼ਾਰ ਬਾਈ ਦੀਆਂ ਚੋਣਾਂ ਤੋਂ ਪਹਿਲਾਂ ਦੀ ਗੱਲ ਕਰ ਲਈਏ, ਸਤਾਰਾਂ ਦੀਆਂ ਚੋਣਾਂ ਤੋਂ ਪਹਿਲਾਂ ਦੀ ਗੱਲ ਕਰ ਲਈਏ, ਬਾਰਾਂ ਦੀਆਂ ਚੋਣਾਂ ਤੋਂ ਪਹਿਲਾਂ ਦੀ ਗੱਲ ਕਰ ਲਈਏ, ਨਸ਼ੇ ਦਾ ਮੁੱਦਾ ਨਹੀਂ ਖਤਮ ਹੁੰਦਾ। ਨਸ਼ਾ ਖਤਮ ਕਦੋਂ ਹੋਊ?
ਵੱਡੇ ਭਾਜੀ ਦੇਖ, ਇੰਡੀਆ ਦੇ ਵਿੱਚ ਰਾਜਸਥਾਨ ਆ ਨਾ, ਇੰਡੀਆ 'ਚ ਯੂਪੀ ਆ ਨਾ, ਉੱਥੇ ਡੋਡੇ ਹੁੰਦੇ, ਪੰਜਾਬ 'ਚ ਕਿਉਂ ਨਹੀਂ ਹੁੰਦੇ? ਕਿ ਪੰਜਾਬ ਨੂੰ ਮਾਰਨਾ? ਉਹ ਵੀ ਤਾਂ ਇੰਡੀਆ ਦੇ ਵਿੱਚ ਹੀ ਆ ਨਾ, ਉਹ ਕਿਹੜਾ ਅਮਰੀਕਾ ਦੇ ਵਿੱਚ ਆ? ਉੱਥੇ ਮਾਲ ਵਿਕਣ ਡਿਆ, ਡੋਡੇ ਲੱਗਣ ਡਏ ਆ, ਤੇ ਪੰਜਾਬ 'ਚ ਕਿਉਂ ਨਹੀਂ ਡੋਡੇ ਖੇਤੀ ਹੋਣ ਡਈ? ਕਿ ਪੰਜਾਬ ਮਾਰਨਾ?
ਡੋਡਿਆਂ ਦਾ ਨੁਕਸਾਨ ਹੈਗਾ ਜੀ?
ਨਹੀਂ ਭਾਜੀ, ਉਹ ਕੁਦਰਤੀ ਨਸ਼ਾ ਵਾ, ਕੁਦਰਤੀ ਆ, ਉਹ ਚ ਖਸਖਸ ਆ, ਆਪਾਂ ਬੱਚੇ ਨੂੰ ਦਿੰਨੇ ਜਦੋਂ ਬਿਮਾਰ ਹੋ ਜਾਂਦਾ। ਹੁਣ ਦਵਾਈ ਆ ਕੋਰੈਕਸ, ਉਹ ਖੰਘ ਦੀ ਬਣੀ ਆ, ਤੁਸੀਂ ਜ਼ਿਆਦੀ ਪੀਓਗੇ ਤਾਂ ਨਸ਼ਾ ਬਣ ਗਿਆ। ਹਾਂ, ਉਹ ਨਸ਼ਾ ਨਹੀਂਗਾ, ਇੱਕ ਦਵਾਈ ਆ, ਜੇ ਤੁਸੀਂ ਦਵਾਈ ਤੌਰ ਤੇ ਖਾਓਗੇ ਤਾਂ।
ਹੁਣ ਫੀਮ ਆ, ਅਟੈਕ ਹੁੰਦਾ ਆ, ਆਪਾਂ ਦਿੰਨੇ ਆ, ਉਹਨਾਂ ਅਟੈਕ ਰੁਕ ਜਾਂਦਾ ਫੀਮ ਦੇ ਨਾਲ।
ਹਾਂਜੀ, ਹਾਂਜੀ।
ਇਹ ਨਸ਼ਾ ਯਾਨੀ ਕਿ ਉਧਰ ਚੱਲ ਰਿਹਾ, ਇੱਧਰ ਕਾਹਦੇ ਨਹੀਂ ਚੱਲ ਰਿਹਾ? ਇੱਧਰ ਮੈਡੀਕਲ ਨਸ਼ੇ ਦੇ ਨਾਲ ਮਾਰੀ ਜਾਂਦੇ ਆ ਦੁਨੀਆ ਨੂੰ।
ਅੱਛਾ ਬਾਈ, ਵੈਸੇ ਕਹਿੰਦੇ ਕਿ ਡੋਡਿਆਂ ਦੀ ਖਸਖਸ ਦੀ ਖੇਤੀ ਪੰਜਾਬ 'ਚ ਹੋਣੀ ਚਾਹੀਦੀ, ਖਸਖਸ ਦੀ ਖੇਤੀ ਦੇ ਫਾਇਦੇ ਕੀ ਹੈ ਜੀ?
ਫਾਇਦੇ ਬਹੁਤ ਆ ਜੀ, ਫਾਇਦੇ ਹੀ ਫਾਇਦੇ ਆ। ਚਿ- ਚਿੱਟੇ ਤੋਂ ਜਾਨ ਬਚੂਗੀ, ਮੈਡੀਕਲ ਨਸ਼ੇ ਤੋਂ ਜਾਨ ਬਚੂਗੀ। ਜੇ ਇੱਧਰ ਆ ਜਾਵੇ ਤਾਂ ਇੱਧਰ ਆਉਣਾ ਚਾਹੀਦਾ, ਪੰਜਾਬ ਦੇ ਵਿੱਚ ਇਹਦੀ ਖੇਤੀ ਹੋਣੀ ਚਾਹੀਦੀ ਹੈ ਜੀ।
ਬਾਈ, ਤੁਸੀਂ ਰਾਜਸਥਾਨ ਗਏ ਹੋ ਕਦੀ?
ਨਹੀਂ, ਰਾਜਸਥਾਨ ਨਹੀਂ ਗਿਆ ਭਾਜੀ। ਦੇਖੋ, ਇੱਕ ਬੰਦਾ ਸੌ ਰੁਪਏ ਦੀ ਚੀਜ਼ ਖਾ ਕੇ ਵੀ ਕੰਮ ਕਰ ਸਕਦਾ। ਹੁਣ ਤਿੰਨ ਹਜ਼ਾਰ ਨੂੰ ਚਿੱਟਾ ਗ੍ਰਾਮੀ ਹੈ, ਚੋਰੀਆਂ ਤੇ ਹੋਣੀਆਂ ਹੀ ਹੋਣੀਆਂ। ਪਹੁੰਚ ਤੋਂ ਉੱਪਰ ਨਸ਼ਾ ਤੇ ਬੰਦਾ ਕੀ ਕਰੂ? ਬਲੱਡ ਨਾਲ ਅਟੈਚ ਹੋ ਜਾਂਦਾ ਉਹ। ਸਕੇ ਮਾਂ ਪਿਓ ਨਹੀਂ ਵੇਖਦੇ ਉਹਨਾਂ ਨੇ, ਕਿੰਨੇ ਮਾਂ ਪਿਓ ਮਾਰਤੇ ਆ।
ਟੀਕਾ ਹੀ ਵਿੱਚੇ ਰਹਿ ਜਾਂਦਾ ਆ, ਇੱਥੇ ਫੁੜਕ ਜਾਂਦਾ।
ਇਸ ਕਰਕੇ ਸਰਕਾਰ ਨੂੰ ਬੇਨਤੀ, ਹੱਥ ਬੰਨ੍ਹ ਕੇ ਬੇਨਤੀ ਆ ਵੀ ਖਸਖਾਸ ਦੀ ਖੇਤੀ ਪੰਜਾਬ 'ਚ ਕੀਤੀ ਜਾਵੇ।